ਹਾਂਜੀ ਜੀ।
ਚਲਾ ਮੇਰੀ ਭੈਣ, ਬਹਿ ਕੇ ਨਾ ਚਾਹ ਪੀਏ ਪਹਿਲਾਂ।
ਨਹੀਂ ਦੀਦੀ, ਇੰਨੀ ਕੁੱਤੇ ਖਾਣੀ ਕਰਾਉਣ ਤੋਂ ਬਾਅਦ ਆ ਕੌਣ ਚਾਹ ਪੀਊਗਾ ਇਹਨਾਂ ਦੀ?
ਮਨਜੋਤ ਭਾਜੀ ਛੱਡਣ ਗਏ ਆ ਸਮਰੀਤ ਨੂੰ। ਚਲ ਆ ਗਾੜੀਏ, ਇੰਨਾ ਗੁੱਸਾ ਨਾ ਕਰਿਆ ਕਰ ਨਿੱਕੀ ਨਿੱਕੀ ਗੱਲ ਤੋਂ, ਤੈਨੂੰ ਪਤਾ ਤੇਰੇ ਬਿਨਾਂ ਸਰਦਾ ਵਾ ਸਾਡਾ?
ਨਹੀਂ ਦੀਦੀ, ਮੈਂ ਹੁਣ ਫੈਸਲਾ ਕਰ ਲਿਆ ਵਾ, ਮੈਂ ਹੁਣ ਹੋਰ ਨਾ ਕੁੱਤੇ ਖਾਣੀ ਨਹੀਂ ਕਰਾਉਣੀ ਤੇ ਮੈਂ ਜੌਬ ਲੱਭ ਲੈਣ ਲੱਗੀ ਆ। ਮਨਜੋਤ ਆਪਣੀ ਜੌਬ ਤੇ ਚਲ ਜਾ ਕਰੂ, ਮੈਂ ਆਪਣੀ ਜੌਬ ਤੇ। ਆਪੇ ਇਹਨਾਂ ਦੇ ਛੇ ਸੱਤ ਘੰਟੇ ਲਈ ਤੇ ਇਹਨਾਂ ਤੋਂ ਛੁਟਕਾਰਾ ਮਿਲਿਆ ਕਰੂ। ਏਦਾਂ ਤੇ ਬੰਦਾ ਡਿਪਰੈਸ਼ਨ 'ਚ ਜਾਊਗਾ, ਕੋਈ ਮ- ਗਲਤ ਫੈਸਲਾ ਲਊਗਾ।
ਹਾਏ ਅੜੀਏ, ਤੂੰ ਵੀ ਚੱਲ ਜਾਇਆ ਕਰਨਾ, ਮੰਨਾ ਵੀ ਚੱਲ ਜਾਂਦਾ, ਤੇ ਅਸੀਂ ਕਿੱਥੇ ਜਾਈਏ ਮਾਵਾਂ ਧੀਆਂ, ਦੱਸ? ਅਸੀਂ ਵੀ ਤਾਂ ਇੱਥੇ ਰਹਿਣ ਦੇ ਆ।
ਸਮਰੀਤ ਦਾ ਸਾਰਾ ਮਨਜੋਤ ਉਹਨੂੰ ਛੱਡ ਕੇ ਆਇਆ ਕਰਨਗੇ, ਕਰਿਆ ਕਰਨਗੇ ਸਾਰਾ ਕੁਛ। ਇੱਕ ਆਹ ਸਿਰ ਖਾਣ ਆ ਜਾਂਦੀ ਆ ਕੁੜੀ ਇਹਨਾਂ ਦੀ। ਤੇ ਹੁਣ ਬੰਦਾ ਬੰਦਾ ਕੀ ਹੁਣ ਨਹੀਂ ਆਪਾਂ ਸਹਿਣ ਡੇ ਸੀਗੇ।
ਕੁੜੀ ਤੇ ਤੈਨੂੰ
ਜੇ ਹੁਣ ਸੱਚ ਤੋਂ ਹੀ ਕਹੀਦਾ ਵਾ, ਇਹ ਇਹਨਾਂ ਨੂੰ ਹੁੰਦਾ ਵਾ ਵੀ ਹਾਂ ਉਹ ਜੀ ਤੁਹਾਡੀ ਹਾਮੀ ਕਾਹਤੋਂ ਭਰਦੇ ਆ।
ਉਹ ਜੋ ਮਰਜ਼ੀ ਕਹਿਣ, ਤੂੰ ਕਾ ਤੁਹਾਡੇ ਤੋਂ ਡਈ ਆਂ ਪਿੱਛੇ ਹੁਣ, ਅਸੀਂ ਤੇਰੇ ਨਾਲ ਆ ਨਾ ਦੋਵੇਂ ਮਾਵਾਂ ਧੀਆਂ।
ਨਹੀਂ, ਤੁਹਾਡੇ ਤੋਂ ਨਹੀਂ ਦੀਦੀ ਪਿੱਛੇ ਹੁੰਦੇ।
ਜੇ ਤੂੰ ਕੰਮ ਤੇ ਚੱਲ ਜਿਆ ਕਰੀ, ਫਿਰ ਪਿੱਛੇ ਹੋਣ ਵਾਲਾ ਹਿਸਾਬ ਹੀ ਆ ਨਾ। ਮੇਰੀ ਕੁੜੀ ਨੂੰ ਕਿੰਨੇ ਸਕੂਲ ਛੱਡ ਕੇ ਆਉਣਾ ਵਾ ਤੇ ਕਿੰਨੇ ਪੜ੍ਹਾਇਆ ਕਰਨਾ ਵਾ ਘਰ ਉਹਨੂੰ? ਤੈਨੂੰ ਪਤਾ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਪੜ੍ਹਾ ਸਕਾਂ ਘਰ।
ਦੀਦੀ ਉਹਦੇ ਨਾਲ ਹੀ ਤੇ ਸਕੂਲ ਜਾਇਆ ਕਰਨਾ ਤੇ ਨਾਲ ਹੀ ਆ ਜਾਣਾ ਵਾ, ਤੇ ਹੋ ਸਕਦਾ ਵਾ ਮੈਂ ਉਹਦੇ ਸਕੂਲ ਅਪਲਾਈ ਕਰ ਲਾਂ ਤੇ ਫਿਰ ਉਹਨੂੰ ਮੈਂ ਤੇ ਉਹ ਨਾਲ ਹੀ ਚਲ ਜਿਆ ਕਰਾਂਗੇ, ਨਾਲ ਹੀ ਆ ਜਾਇਆ ਕਰਾਂਗੇ।
ਤੂੰ ਨੀ ਕਿਤੇ ਵੀ ਜਾਣਾ ਚੰਗਾ, ਘਰੇ ਰਿਹਾ ਕਰ ਮੇਰੇ ਲਾਗੇ ਬਸ। ਐਵੇਂ ਕਾਹਤੋਂ ਜਿੱਦ ਕਰਕੇ ਬਹਿਨੀ ਆ ਕਿ ਮੈਂ ਵੀ ਜਾਣਾ ਵਾ? ਚੰਗਾ ਭਲਾ ਟਾਈਮ ਪਾਸ ਤੇ ਹੋਣ ਡਿਆ ਵਾ ਆਪਣਾ।
ਐਵੇਂ ਸ- ਪੜ੍ਹੀਆਂ ਲਿਖੀਆਂ ਵੀ ਆ ਤਾਂ ਵੀ ਇਹਨਾਂ ਦੇ ਘਰੇ ਬਹਿ ਕੇ ਤੇ ਘਰ ਦਾ ਕੰਮ ਕਰਨ ਡਈ ਆ ਵੀ ਜਿੱਦਾਂ ਇਹ ਕਹਿੰਦੇ ਉਦਾਂ ਚੱਲਣ ਡਈ ਆ, ਪਰ ਇਹਨਾਂ ਨੂੰ ਗੁਣ ਹੀ ਇੰਨੀ ਆ।
ਚੱਲ ਕੋਈ ਗੱਲ ਨਹੀਂ, ਤੈਨੂੰ ਪਤਾ ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ, ਤੇ ਡੈਡੀ ਤੇ ਆਪ ਬਿਮਾਰ ਰਹਿੰਦੇ ਨੇ ਵਿਚਾਰੇ, ਉਹ ਸਵੇਰ ਦੇ ਲੱਤ ਪੀੜ ਨਾਲ ਡੇ ਤਰਲੇ ਲੈਣ।
ਹੁਣ ਕਰੇ ਕੰਮ। ਆਹੋ, ਹੁਣ ਬੰਦਾ ਕੀ ਕਰੇ? ਨਹੀਂ ਤੇ ਬੰਦਾ ਪੁੱਛੇ ਇਹਨਾਂ ਨੂੰ ਬਹਿ ਕੇ ਵੀ ਕੀ ਤੁਹਾਨੂੰ ਦੁੱਖ ਵਾ, ਤਕਲੀਫ ਆ। ਹੁਣ ਆਪੇ ਕਰੂਗੀ ਨਾ ਮੇਰੇ ਵੰਡੇ ਦਾ ਜਦੋਂ ਝਾੜੂ ਪੋਚਾ, ਫਿਰ ਪਤਾ ਲੱਗੂਗਾ ਵੀ ਕੰਮ ਕਰਦਾ ਕੋਈ ਕਿ ਨਹੀਂ ਕਰਦਾ।
ਚੱਲ ਕੰਮ ਤੇ ਮੈਂ ਆਪ ਹੀ ਸਾਰਾ ਕਰ ਲੈਂਦੀ ਆ, ਕੰਮ ਤੇ ਮੈਂ ਕਿਸੇ ਦੇ ਸਿਰ ਤੇ ਆਉਣ ਹੀ ਨਹੀਂ ਦਿੱਤਾ ਵੀ ਚੱਲ ਕੋਈ ਗੱਲ ਨਹੀਂ।
ਤੁਸੀਂ ਆਉਣ ਦੋ ਨਾ, ਜਿਹੜਾ ਮੈਂ ਛੱਡਦੀ ਇਹਨਾਂ ਨੂੰ ਕਰਨ ਦੋ, ਫਿਰ ਇਹਨਾਂ ਨੂੰ ਪਤਾ ਲੱਗੇ।
ਉੱਦਾਂ ਮੰਮੀ ਉੱਦਾਂ ਮੰਮੀ ਚੰਗੇ ਭਲੇ ਹੁੰਦੇ ਆ, ਜਦੋਂ ਉਹ ਸ਼ੈਤਾਨ ਜੀ ਆ ਜਾਂਦੀ ਨਾ, ਉਦੋਂ ਬਸ ਮੂੰਹ ਜਿਹਾ ਹੋਰ ਤਰ੍ਹਾਂ ਦਾ ਹੋ ਜਾਂਦਾ ਉਹਨਾਂ ਦਾ, ਪਤਾ ਨਹੀਂ ਕਿਉਂ, ਜਾਂ ਆਪਣੀ ਧੀ ਨਾਲ ਜ਼ਿਆਦਾ ਪਿਆਰ ਕਰਦੇ ਆ ਤਾਂ ਕਰਕੇ।
ਆਹੋ, ਲੋਕਾਂ ਦੀਆਂ ਧੀਆਂ ਨਹੀਂ ਨਾ ਹੁੰਦੀਆਂ, ਆਪਣੀਆਂ ਧੀਆਂ ਵਾ ਬਸ। ਚੱਲ ਕੋਈ ਨਹੀਂ ਫਿਰ।
ਚਲ ਆ ਗੜੀਏ, ਫੜ ਤੂੰ ਚਾਹ।
ਗੁੱਸਾ ਤੇ ਬੜਾ ਆਉਂਦਾ ਵਾ ਇਹਨਾਂ ਤੇ।
ਚੱਲ ਐਵੇਂ ਨਾ ਗੁੱਸਾ ਕਰਿਆ ਕਰ ਤੂੰ ਨਿੱਕੀ ਨਿੱਕੀ ਗੱਲ ਤੋਂ, ਕੁਛ ਨਹੀਂ ਹੁੰਦਾ। ਜੇ ਤਾਂ ਗੁੱਸਾ ਕਰਨ ਲੱਗੇ ਤਾਂ ਕੋਈ ਟਾਈਮ ਪਾਸ ਥੋੜੀ ਹੁੰਦਾ ਵਾ।
ਆਹੋ।
ਪੀ ਤੂੰ ਚਾਹ।
ਫੇਰ ਸਾਨੂੰ ਬੈਠੀਆਂ ਨੂੰ ਵੇਖ ਲਿਆ ਨਾ, ਸੜ ਮੁੱਕ ਜਾਣਾ ਵਾ, ਵੇਖੀ ਸਹੀ।
ਸਾੜਨ ਦਿਆਂ ਨੂੰ ਹੋਰ ਸਾੜੀ ਜਾਓ ਫਿਰ, ਹੋਰ ਕੀ ਆ, ਸਾੜ ਲੈਂਦੇ ਉਹਨੂੰ, ਕਿੰਨਾ ਕੁ ਦਿਨ ਸਾੜ ਲੂਗੀ ਉਹ?
ਆਹੋ।
ਉਹਨੂੰ ਨਹੀਂ ਪਤਾ ਅਸਲ ਕਿ ਮੇਰੀਆਂ ਨੂੰਹਾਂ ਨੇ।
ਹੁਣ ਜਿੱਥੇ ਦੋ ਜੀ ਆ ਉੱਥੇ ਭਾਂਡੇ ਹਨਾ ਕੀ ਕਹਿੰਦੇ, ਜਿੱਥੇ ਭਾਂਡੇ ਖੜਕਦੇ ਹੀ ਆ, ਕੁਛ ਨਹੀਂ ਹੁੰਦਾ। ਲੜਾਈ ਝਗੜੇ ਬਣੇ ਨੇ ਸਾਰੇ ਘਰ ਵਿੱਚ ਵਿੱਚ। ਹੁਣ ਉਹ ਤੇ ਕਹਿੰਦੀ ਆ ਕਿ ਬੋਲ ਚਾਲ ਨਹੀਂ ਰੱਖਣੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਏਦਾਂ ਕਾਹਤੋਂ ਕਰਦੀ ਆ ਇਹ? ਅੱਗੇ ਤੇ ਨਹੀਂ ਮੰਮੀ ਏਦਾਂ ਕਰਦੀ ਹੁੰਦੀ।
ਉਹ ਨੀ ਕਹਿੰਦੇ ਹੁੰਦੇ ਅੰਗਰੇਜ਼ਾਂ ਨੇ ਜਿਹੜੀ ਨੀਤੀ ਅਪਣਾਈ ਸੀ, ਫੁੱਟ ਪਾਓ ਤੇ ਰਾਜ ਕਰੋ, ਉਹ ਗੱਲ ਮੰਮੀ ਦੀ ਆ ਵੀ ਇਹਨਾਂ ਦੋਵਾਂ ਨੋਹਾਂ 'ਚ ਫੁੱਟ ਪਾ ਛੱਡਦੀ ਆ, ਇਹਨਾਂ ਦੀ ਬਣਦੀ ਕਾਹਤੋਂ ਨਹੀਂ ਆ। ਉਹਨੂੰ ਤੇ ਇਹ ਸੀਗਾ ਵੀ ਕੀ ਪਤਾ ਦਰਾਣੀ ਜਠਾਣੀ ਦੀ ਬਣਨੀ ਆ ਕਿ ਨਹੀਂ ਬਣਨੀ, ਚਲੋ ਸਾਡੀ ਨਿਭੀ ਜਾਂਦੀ ਆ, ਤੇ ਬਸ ਆਹੋ ਹੀ ਸਾੜਾ ਹੀ ਆ। ਤੇ ਕਈ ਸੱਸਾਂ ਤਰਲੇ ਕੱਢਦੀਆਂ ਵਾ ਵੀ ਸਾਡੀਆਂ ਦੋਵੇਂ ਨੋਹਾਂ ਜਿਹੜੀਆਂ ਰਲ ਕੇ ਬਹਿ ਜਾਣ, ਤੇ ਉੱਥੇ ਰਲ ਕੇ ਨਹੀਂ ਬਹਿੰਦੀਆਂ।
ਮੰਮੀ ਨੇ ਬਸ ਇਹੋ ਸਾੜਾ ਵਾ ਕਿ ਬੋਲਦੀਆਂ ਕਾਹਤੋਂ ਆ ਨਾ।
ਹੂੰ ਬਸ ਇਹੋ ਗੱਲ, ਸੱਚੀ ਗੱਲ ਨੂੰ ਵੀ ਚੁੱਕਣਾ ਲੱਗਦੀ ਆ, ਤੇ ਫਿਰ ਹੁਣ ਬੰਦਾ ਕੀ ਕਰ ਲੇ।
ਮੰਮੀ ਇੰਨਾ ਨਹੀਂ ਨਾ ਸੋਚਦੀ, ਜੋਤੀ ਨੂੰ ਸਾਰੀ ਸਮਝ ਤੇ ਹੈਗੀ ਆ, ਉਹ ਵੱਖਰੀ ਗੱਲ ਕਿ ਮੈਂ ਬੋਲਦੀ ਨਹੀਂ ਮੂੰਹੋਂ ਕੁਝ ਵੀ ਬਸ।
ਮਜਬੂਰੀਆਂ ਹੀ ਹੁੰਦੀਆਂ ਵਾ ਦੀਦੀ। ਮੈਂ ਤਾਂ ਤੁਹਾਨੂੰ ਕਿਹਾ ਵਾ ਕੋਈ ਗੱਲ ਨਹੀਂ, ਜਿੱਥੇ ਵੀ ਸਾਡੀ ਲੋੜ ਪੈਂਦੀ ਆ ਤੁਸੀਂ ਸਾਨੂੰ ਦੱਸੋ, ਆਪਣਾ ਹੱਕ ਲਓ, ਭਾਜੀ ਨੂੰ ਕਹੋ ਵੀ ਆਵੇ ਇੱਕ ਵਾਰੀ, ਜੋ ਵੀ ਆ ਗੱਲ ਨਿਬੇੜ ਕੇ ਜਾਵੇ। ਜੀ ਤੇ ਮੇਰਾ ਨਹੀਂ ਕਰਦਾ ਵੀ ਤੁਸੀਂ ਇੱਥੋਂ ਜਾਓ, ਪਰ ਜਦੋਂ ਮੈਂ ਤੁਹਾਡੀ ਜ਼ਿੰਦਗੀ ਵੱਲ ਵੇਖਦੀ ਆ ਨਾ, ਫਿਰ ਮੈਨੂੰ ਹੁੰਦਾ ਵਾ ਵੀ ਸਾਰੀ ਉਮਰ ਲੰਘਣ ਡਈ ਆ।
ਭਾਜੀ ਮੇਰੇ ਨਾਲ ਅੜੀਏ ਭਾਜੀ ਮੇਰੇ ਨਾਲ ਗੱਲ ਕਰੇ ਤੇ ਮੈਨੂੰ ਕੁਛ ਬੋਲਾਂ, ਮੇਰੇ ਨਾਲ ਤਾਂ ਗੱਲ ਹੀ ਨਹੀਂ ਕਰਦਾ ਉਹ। ਮੇਰੇ ਨਾਲ ਛੱਡ ਆਪਣੀ ਧੀ ਨਾਲ ਹੀ ਗੱਲ ਕਰੇ ਤੇ ਮੈਂ ਕੁੜੀ ਨੂੰ ਅੱਗੋਂ ਕਵਾਂ ਕੁਛ ਨਾ ਕੁਛ ਤੇ ਆਪਣੀ ਕੁੜੀ ਕਵੇ ਉਹਨੂੰ।
ਮੈਨੂੰ ਤੇ ਇਉਂ ਲੱਗਦਾ ਵਾ ਵੀ ਜਿੱਦਾਂ ਉਹਦਾ ਜ਼ਬਰਦਸਤੀ ਵਿਆਹ ਕੀਤਾ ਗਿਆ ਹੁੰਦਾ ਵਾ। ਤੇ ਤੁਹਾਡੇ ਮਾਵਾਂ ਧੀਆਂ ਦੇ ਦੋਵਾਂ ਦੇ ਕਰਮ ਮਾੜੇ ਸੀਗੇ, ਜਿਹੜਾ ਤੁਹਾਨੂੰ ਵੀ ਆਉਂਦਿਆਂ ਹੀ ਰੱਬ ਨੇ ਉਹਨੂੰ ਧੀ ਕੁੱਖੇ ਪੈ ਗਈ ਹੈ। ਨਹੀਂ ਤੇ ਲੋਕੀ ਕਈ ਦਵਾਈਆਂ ਖਾਂਦੇ ਆ, ਕਈ ਹੁਣ ਸਾਡੇ ਵੱਲ ਵਾ ਤੇ ਅਸੀਂ ਵੇਖਾਂ ਭਟਕਦੇ ਹੀ ਫਿਰਨ ਡੇ।
ਮੇਰੀ ਤੇ ਚੱਲ ਲੰਘ ਜਾਣੀ ਏਦਾਂ ਹੀ। ਮੇਰੀ ਚੱਲ ਲੰਘ ਜਾਣੀ ਆ, ਗਾੜੀ ਕੁੜੀ ਦਾ ਔਖਾ ਹੈ ਨਾ।
ਲੰਘ ਤੇ ਦੀਦੀ ਬੱਚੇ ਦੀ ਵੀ ਜਾਂਦੀ ਆ, ਦਿੱਤਾ ਜਿਹੜਾ ਵਾ ਉਹ ਤੇ ਰੱਬ ਨੇ ਪਾਲਣਾ ਹੁੰਦਾ ਵਾ, ਪਰ ਮਰਦੇ ਤੇ ਉਹੀ ਗੱਲ ਵਾ ਨਾ, ਸ਼ੌਂਕ ਰੀਝਾਂ ਚਾਅ ਉਹੀ ਵਿੱਚੇ ਰਹਿ ਜਾਂਦੇ ਆ।
ਹਾਏ ਹਾਏ, ਕਿੱਥੋਂ ਮੈਂ ਤੁਰੀ ਆ ਲੈ ਕੇ ਬਾਰੀ ਤੇ ਕਿੱਥੇ ਤੱਕ ਮੈਂ ਪਹੁੰਚੀ ਆ। ਅਜੇ ਕਿੰਨਾ ਗਾੜੀ ਹੁੰਜਣ ਵਾਲਾ ਪਿਆ ਵਾ। ਐਵੇਂ ਆਂਦੇ ਆਪੋਂ ਫਸੜੀਏ ਤੈਨੂੰ ਕੌਣ ਛਡਾਵੇ, ਆਪੇ ਹੀ ਫਸ ਗਈ ਲੜ ਕੇ ਨੋਹਾਂ ਦੇ ਨਾਲ। ਓਦਾਂ ਵਾਕਿਆ ਹੀ ਇੱਕ ਜਾਣੀ ਘਰ ਦਾ ਕਰੀ ਜਾਂਦੀ ਸੀ ਰਸੋਈ ਦਾ, ਇੱਕ ਜਾਣੀ ਆ ਉਤਲਾ ਪੁਤਲਾ ਸਾਰਾ ਕਰੀ ਜਾਂਦੀ ਸੀ। ਮੈਂ ਐਵੇਂ ਹੀ ਉਹਨਾਂ ਨਾਲ ਲੜ ਕੇ ਤੇ ਫਾਹੇ ਨੂੰ ਫੜੀ ਗਈ ਆ। ਲੱਕ ਬਾਅਦ ਕਿਤੇ ਮੇਰਾ ਉਹ ਨਹੀਂ ਹਿਲਦਾ, ਨਾ ਮੈਨੂੰ ਕਿਤੇ ਚੱਜ ਨਾਲ ਬੱਤਰ ਆਉਂਦਾ ਵੀ ਕਿੱਦਾਂ ਇਹਦੇ ਨਾਲ ਹੁ- ਹੁੰਜਣਾ ਤੇ ਕਿੱਦਾਂ ਨਹੀਂ। ਡੇਢ ਘੰਟਾ ਹੋ ਗਿਆ ਮੈਨੂੰ ਇਸੇ ਹੀ ਕੰਮ ਦੇ ਵਿੱਚ ਲੱਗੀ ਨੂੰ। ਟੀਚੂ ਟੀਚੂ।
ਮਨਪ੍ਰੀਤ, ਤੂੰ ਜੋੜ ਲੈ ਕੱਪੜੇ ਤੇ ਮੈਂ ਸਮਰੀਤ ਦੀ ਨਾ ਯੂਨੀਫਾਰਮ ਧੋ ਦਾਂ, ਕਿੰਨੀ ਗੰਦੀ ਕਰਕੇ ਆਉਂਦੀ ਵੇਖ ਲਾ। ਮੈਂ ਚਲ ਹੱਥ ਨਾਲ ਹੀ ਧੋ ਦਿੰਦੀ ਆ, ਫਿਰ ਖਰਾਬ ਨਹੀਂ ਹੁੰਦੀ।
ਆਹ
ਮਸ਼ੀਨ 'ਚ ਵੀ ਪਾਓ ਨਾ ਤੇ ਖਰਾਬ ਜਿਹੇ ਹੋ ਜਾਂਦੇ ਆ।
ਹਾਂਜੀ ਹਾਂਜੀ ਤਾਂ ਹੀ ਨੀ ਕਲਰ ਕੁਲਰ ਫੇਡ ਹੋਇਆ ਉਦਾਂ, ਨਹੀਂ ਤੇ ਮਸ਼ੀਨ 'ਚ ਪਾਓ ਤੇ ਫਿਰ ਤੈਨੂੰ ਪਤਾ ਹੀ ਆ ਖਰਾਬ ਜਿਹੀ ਹੋ ਜਾਂਦੀ।
ਹਾਂ, ਤੇ ਮੈਂ ਚੱਲ ਧੋ ਲੈਂਦੀ ਚੰਗਾ, ਤੂੰ ਵੇਖ ਲੈ ਧੋ।
ਹਾਂ ਠੀਕ।
ਤੀਜੂ ਤੀਜੂ।
ਨੀ ਭੈਣੇ, ਮੈਂ ਤੇ ਅੱਗੇ ਹੀ ਪਛਤਾਉਣ ਡਈ ਇੱਧਰ ਭਾਰੀ ਫੜ ਕੇ।
ਬੀਬੀ ਇਹ ਤੀਜੂ ਤੀਜੂ ਨਹੀਂ ਕਰਦੀ।
ਹਾਏ ਹਾਏ, ਕੌਣ ਆਇਆ ਵਾ ਬਾਹਰ? ਚਾ ਮੈਨੂੰ ਕੀ ਲੱਗੇ, ਜਿਹੜਾ ਮਰਜ਼ੀ ਆਇਆ ਰਵੇ। ਜਿੰਨੇ ਸਾਡੇ ਨੇ ਆਉਣਾ ਉਹਨੇ ਤਾਂ ਫੋਨ ਕਰਕੇ ਹੀ ਆਉਣਾ। ਆਪੇ ਇਹਨਾਂ ਦੇ ਆਉਣਗੇ, ਇਹੀ ਰਿਸੀਵ ਕਰਨ।
ਹਾਏ ਹਾਏ, ਗੋਡੇ ਨੂੰ ਪੀੜ ਹੋਈ ਤੁਰੀ ਜਾਣ ਡਈ ਆ, ਪਤਾ ਨਹੀਂ ਕੀ ਗੱਲ ਹੋ ਗਈ। ਉਹ ਆ ਬੈਲਾਂ ਕੌਣ ਵਜਾਈ ਜਾਂਦਾ ਬਾਹਰ? ਇਹਨਾਂ ਕੁੜੀਆਂ ਨੇ ਵੀ ਉੱਠ ਕੇ ਵੇਖਣਾ ਨਹੀਂਗਾ ਵੀ ਕੌਣ ਆਇਆ ਤੇ ਕੌਣ ਚਲ ਗਿਆ ਇੱਥੋਂ। ਹਾਏ ਹਾਏ, ਬੈਲਾਂ ਵਜਾਉਣੋਂ ਹਟਣ ਨਹੀਂ ਡਿਆ ਕੋਈ, ਮੈਨੂੰ ਹੀ ਜਾਣਾ ਪੈਣਾ।
ਤੂੰ ਇਹ ਖਰਾਬ ਕਰ ਦੇਣੀ ਓ, ਉਹਨਾਂ ਨੇ ਮੇਰੇ ਦੁਆਲੇ ਹੋ ਜਾਣਾ ਵਾ, ਤੈਨੂੰ ਤਾਂ ਉਹਨਾਂ ਕੱਢਣਾ ਕੱਢਣਾ, ਨਾਲ ਮੇਰੀ ਵੀ ਤੇਰੇ ਨਾਲ ਹਨਾੜੀ ਕਰ ਦੇਣੀ ਵੀ ਜਾਓ ਮਾਵਾਂ ਧੀਆਂ।
ਉਹ ਬੀਬੀ, ਇਹਦਾ ਤੀਜੂ ਤੀਜੂ ਕਰਨ ਦਾ ਮਜ਼ਾ ਬੜਾ ਹੁੰਦਾ ਈ।
ਉਹ ਤਾਂ ਖਰਾਬ ਹੋ ਜਾਊਗੀ ਉਹਨਾਂ ਦੀ, ਰਹਿਣ ਦੇ, ਜਾ ਬਹਿ ਉੱਥੇ ਤੂੰ ਰਮਾਨ ਨਾਲ।
ਦੋ ਵਾਰੀ ਹੋਰ ਕਰ ਲੈਂਦੇ। ਤੀਜੂ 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 ਤੀਜੂ।
ਹਾਏ ਦੋ ਵਾਰ ਨਹੀਂ, ਹੁਣ ਤਾਂ ਪੰਜ ਛੇ ਵਾਰੀ ਹੋ ਗਿਆ, ਜਾ ਉੱਥੇ ਬਹਿ ਜਾ ਜਾ ਕੇ ਤੇ ਬਹਿ ਜਾ।
ਬੀਬੀ ਆਤੀ ਤਾਂ ਨਹੀਂ ਆ।
ਇਹ ਫਾਹ ਲੈਣ ਡਈ ਆ।
ਲਾ ਮੈਂ ਲਾ ਮੈਂ ਲਾਵਾਂ, ਮੈਂ ਲਾਵਾਂ, ਮੈਂ ਲਾਵਾਂ।
ਨਹੀਂ ਨਹੀਂ ਰਹਿਣ ਦੇ, ਤੇਰੇ ਕੱਪੜੇ ਖਰਾਬ, ਕੱਪੜੇ ਖਰਾਬ ਹੋ ਜਾਣੇ ਤੇਰੇ।
ਬੀਬੀ ਮੈਨੂੰ ਲਾ ਲਾਂਦੇ। ਵੇਤੀ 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 ਵੇਤੀ, ਮੈਂ ਜਹਾਜ਼ ਬਣਾਉਂਦਾ ਹੁੰਦਾ, ਮੈਂ ਜਹਾਜ਼ ਬਣਾ। ਵੇਖ ਤਾਂ ਬੀਬੀ, ਸਾਰਾ ਝਾੜੂ ਫੇਰ ਦਿਆ ਈ। ਵੇਖ ਲੈ ਬੀਬੀ, ਸਾਰਾ ਝਾੜੂ ਫੇਰਤਾ ਹੀ ਮੈਂ। ਇਹ ਏਦਾਂ ਹੀ ਤਾਂ ਫੇਰ ਮੈਂ। ਹਾਂ, ਵੇਖ ਲੈ ਬੀਬੀ, ਤਿੰਨਾਂ ਥਾਂ ਸਾਫ਼ ਹੋ ਗਿਆ ਈ।
ਸੋਨੀਆ, ਜਿਹੜਾ ਹੁੰਜਿਆ ਤੂੰ ਉਹ ਵੀ ਸਾਰਾ ਇੱਕ ਦੂਜੇ ਦੇ ਉੱਤੇ ਖਲਾਰਾ ਪਾਤਾ, ਮੈਨੂੰ ਦੋਹਰੇ ਫਾਹ ਖਾਨਾ ਕਰਨਾ ਪੈਣਾ, ਨਾ ਕਰ।
ਲੱਤ ਜਾ ਮੈਨੂੰ ਹੂੰਜ ਲਾਂਦੇ, ਹੂੰਜਣ ਨਹੀਂ, ਮੈਂ ਕੱਥਾ ਕਰਨੀ ਆ।
ਉੱਥੇ ਆਪਣੇ ਘਰੇ ਹੀ ਆਪਣਾ ਕੰਮ ਕਰਿਆ ਕਰ ਤੇ ਉੱਥੇ ਸੌਖੀ ਰਹੋ, ਇੱਥੇ ਝਾੜੂ ਲਾਉਣ ਦੀ ਲੋੜ ਨਹੀਂ ਹੈਗੀ ਕੋਈ ਵੀ।
ਉਹ ਤੇ ਬੀਬੀ ਦੋਇਆ ਫੇਰਨਾ ਪੈਂਦਾ ਵਾ।
ਆਪਣੇ ਘਰ ਦਾ ਕੰਮ ਆਪ ਕਰੀਏ ਨਾ ਤੇ ਸੋਭਾ ਜਗਦੀ ਹੁੰਦੀ ਆ।
ਬੀਬੀ,
ਗੋਹਾ ਫੇਰਨਾ ਪੈਂਦਾ ਤੇ ਤਾਂ ਕੀ ਆ,
ਬੀਬੀ ਤੂੰ ਪਹਿਲਾਂ ਮੈਨੂੰ ਦੱਸ, ਅੰਦਰ ਨੂੰ ਫੇਰਨਾ ਨਾ ਕੂਲਾ ਸਾਰਾ ਅੰਦਰ ਨੂੰ ਖੰਨਾ?
ਏਦਾਂ ਖੜਦੀ ਹੁੰਦੀ ਉੱਥੇ
ਆਹੋ, ਤੇ ਏਦਾਂ ਕਰੀਦਾ ਵਾ।
ਤੇ ਫਿਰ ਐਵੇਂ ਤੈਨੂੰ ਛਿੱਤਰ ਖਾਂਦੀ ਪੁੱਤ। ਨਾ ਭਰਜਾਈਆਂ ਸਾਹਮਣੇ ਮੇਰੀ ਬੇਇੱਜ਼ਤੀ ਕਰਾ ਤੇ ਨਾ ਆਪਣੀ ਕਰਾ, ਬੰਦਿਆਂ ਵਾਲੇ ਕੰਮ ਕਰ, ਏਦਾਂ ਦੇ ਕੰਮ ਨਾ ਕਰਿਆ ਕਰ।
ਬੀਬੀ ਤੂੰ ਵੀ ਹੂਤਾ ਲੈ ਇੱਥੇ, ਇੱਥੇ ਬਹਿ ਬੀਬੀ, ਬਹਿ ਦੇ ਉੱਤੇ।
ਨੀ ਗਾਂਹ ਮਰ ਜਾ
ਬੀਬੀ ਬਹਿ, ਮੈਂ ਤੈਨੂੰ ਹੂਤਾ ਦੇ ਹੂਤਾ।
ਪੁੱਤ, ਸ਼ਦਾਈਆਂ ਵਾਲੇ ਕੰਮ ਨਹੀਂ ਕਰਦੇ ਹੁੰਦੇ, ਸ਼ਦੈਣ ਨਾ ਬਣ
ਲੈ ਬੀਬੀ, ਮੈਨੂੰ ਤੇ ਭਾਬੀਆਂ ਵੀ ਰਹਿਣ ਦੇਣ ਦਾਦੀ, ਤੂੰ ਵੀ ਮੈਨੂੰ ਏਦਾਂ ਦੇ ਦਿੰਦੀ ਆ।
ਪੁੱਤ। ਸ਼ਦੈਣ ਨਹੀਂ ਤੇ ਫਿਰ ਹੋਰ ਕੀ ਆ? ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ, ਸੋਹਣਾ ਕੰਮ ਕਰੀਦਾ, ਸੋਹਣੇ ਲੱਗੀਦਾ ਵਾ।
ਨਹੀਂ ਬੀਬੀ, ਜਦੋਂ ਮੈਂ ਨਿੱਕੀ ਸੀ ਨਾ, ਉਦੋਂ ਮੈਨੂੰ ਭਾਪੇ ਨੇ ਏਦਾਂ ਦਾ ਲਾ ਦਿੱਤਾ ਸੀ, ਮੈਂ ਉਦੋਂ ਪਈ ਹੂਤੇ ਲਈ ਇੱਥੇ।
ਚੱਲ ਠੀਕ ਆ ਨਾ, ਹੁਣ ਤੂੰ ਵੱਡੀ ਵੀ ਹੋ ਗਈ ਆ, ਹੁਣ ਤੂੰ ਵਿਆਹੀ ਵੀ ਗਈ ਆ, ਹੁਣ ਉੱਥੇ ਚੰਗੇ ਕੰਮ ਕਰੇਂਗੀ ਤੇ ਤੈਨੂੰ ਆਂਢ ਗੁਆਂਢ ਵੀ ਆਖੂਗਾ ਸੋਨੀਆ ਬੜੀ ਚੰਗੀ ਆ।
ਆਹ ਲੈ ਬੀਬੀ, ਮੈਂ ਚੰਦੇ ਦਮ ਦਾਦਾ ਤੇ ਲੋਤੀਆਂ ਬੋਨਾ ਮੈਂ ਚਲੋ ਨਾ ਪੁੱਤ ਲੋ ਨਾ, ਮੈਂ ਤਾਂ ਬਾਅਦ ਹੋਇਆ ਵੀ ਫੇਰਦਾ ਆਪਣੇ ਵੇਹੜੇ ਵਿੱਚ।
ਤੇ ਵਿਹੜੇ 'ਚ ਗੋਹਾ ਪੁੱਤ ਫੇਰਨਾ ਹੀ ਪੈਂਦਾ ਵਾ, ਸਾਰੀ ਦੁਨੀਆ ਦੇ ਪਹਿਲੋਂ ਹੀ ਨਹੀਂ ਪੱਕੇ ਹੁੰਦੇ, ਪਹਿਲਾਂ ਪੋਚੇ ਫੇਰਨੇ ਹੀ ਪੈਂਦੇ ਹੁੰਦੇ, ਫੇਰ ਹੌਲੀ ਹੌਲੀ ਕੰਮ ਵੱਧਦੇ ਹੁੰਦੇ ਘਰਾਂ ਦੇ।
ਤਾਂ ਬੀਬੀ ਬਹਿ ਇੱਥੇ, ਤੂੰ ਤਾਂ ਦਿਆਂ।
ਤੇ ਮੈਂ ਪੁੱਤ ਬਸ ਕਰ, ਹਟ ਜਾ, ਆਖੇ ਲੱਗੀਦਾ ਹੁੰਦਾ ਵਾ।
ਉਹਨਾਂ ਨੂੰ ਬੀਬੀ
ਹੁਣ ਏਦਾਂ ਕਰ, ਤੇਰਾ ਡੈਡੀ ਤੈਨੂੰ ਛੱਡ ਆਵੇ।
ਉਹ ਤੁਸੀਂ ਕੀ ਮੇਲਾ ਲਾਇਆ ਵਾ?
ਕਿੱਥੇ
ਬੈਲਾਂ ਕੌਣ ਮਾਰੀ ਜਾਂਦਾ ਵਾ? ਅੰਦਰ ਨਿੱਕੀ ਬੋਲੀ ਜਾਣ ਡਈ ਆ।
ਕਿਉਂ, ਕਿਹੜੀ ਗੱਲੋਂ?
ਪਤਾ ਨਹੀਂ ਕਿਉਂ ਕੌਣ ਮਾਰਨ ਡਿਆ ਬੈਲਾਂ।
ਪਾਪਾ ਦਾਦੀ ਤਾਂ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮੈਂ ਮੈਂ ਉਦੋਂ
ਤੂੰ ਤਾਂ ਸਤਿ ਸ੍ਰੀ ਅਕਾਲ ਹੀ ਕਮੜੀ ਕਰ ਦਿੱਤੀ ਆ ਨੀ।
ਮੈਂ ਉਦੋਂ ਆਨਿਆ ਸੀ ਬਿੱਲਾ ਟੀਚੂ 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 ਕਰਨਿਆ ਸੀ।
ਲੈ ਉਹ ਅੰਦਰ ਰੌਲਾ ਪਈ ਜਾਣ ਡਈ।
ਤੇ ਕਿੰਨਾ
ਕੀ ਗੱਲ, ਨਿੱਕੀ ਦਾ ਸਿਰ ਜਿਹੜਾ ਉਹ ਕੱਚ ਦਾ ਵਾ?
ਉਹ ਮੈਨੂੰ ਨਹੀਂ ਪਤਾ ਕੱਚ ਦਾ ਵਾ ਕਿ ਪਲਾਸਟਿਕ ਦਾ ਵਾ।
ਉਹ ਨੀ ਉਹ ਬੋਲਣ ਲੱਗੀ ਕੱਖ ਵੀ ਵੇਂਦੀ, ਉਹਨੂੰ ਖਪਦੀ ਆ ਤੇ ਖਪਣ ਦੋ, ਬੋਲਦੀ ਆ ਤੇ ਬੋਲਣ
ਆਹੋ
ਲੈ
ਦੋ। ਆਹੋ,
ਆਹੋ ਪਾਪਾ।
ਲੈ ਕਿਉਂ
ਇਹ ਤੁਹਾਨੂੰ ਮੈਂ ਦੱਸਾਂ।
ਆਈ ਬਾਤ ਨਾ ਦੀ
ਸਕੂਲੋਂ ਮੋੜ ਆਈ ਆ, ਬੱਸ ਲੰਘ ਗਈ ਆ।
ਬੱਸ ਲੰਘ ਗਈ, ਮੋੜ ਆਈ ਆ।
ਬਾਤ ਨਾ ਦੀ ਛੇ ਉੱਠਦੇ ਨੀ।
ਚੱਲ ਕੋਈ ਨੀ, ਕੋਈ ਨੀ, ਚਲੋ ਤੁਸੀਂ ਚਲੋ।
ਜਦੋਂ ਮੈਂ ਆਖੀ ਆ ਵੀ ਟਾਈਮ ਨਾਲ ਤੋਰੋ ਕੁੜੀ ਨੂੰ, ਟਾਈਮ ਨਾਲ ਤੋਰੋ, ਬੱਸ ਨਾ ਲੰਘ ਜੇ, ਉਦੋਂ ਤੱਕ ਤਾਂ ਸੁੱਤੀਆਂ ਨਹੀਂ ਉੱਠਦੀਆਂ ਏ।
ਹਾਂ ਇਹ ਬੀਬੀ ਏਦਾਂ ਨੋਂਦੀ ਲੈਂਦੀ ਛੇ ਨੋਂਦੀ ਲੈਂਦੀ ਟਾਈਮ ਨਾਲ ਉੱਠਦੀ ਨੀ ਤੇ ਬਾਤ ਨੰਦੀ ਨੰਦੀ।
ਗੱਲ ਸੁਣੋ, ਬੱਸ ਲੰਘ ਗਈ ਨਾ ਉਦੋਂ ਦੋ ਇੱਕ ਕੁੜੀ ਆ ਤੇ ਚਾਰ ਜਾਣੇ, ਤਿੰਨ ਜਾਣੇ ਉਹਨੂੰ ਸਕੂਲੇ ਘਲਾਉਣ ਵਾਲੇ, ਤੇ ਕੁੜੀ ਤਾਂ ਵੀ ਨੀ ਟਾਈਮ ਨਾਲ ਘਲਾਈ ਗਈ।
ਹਾਂ ਬੀਬੀ ਬਿੱਲੀ
ਨੀ ਰਹਿਣ ਦੇ ਬਿੱਲੀ, ਤਿੰਨਾਂ ਜਾਣਿਆਂ ਕੋ ਕੁੜੀ ਨੀ ਟਾਈਮ ਨਾਲ ਸਕੂਲੇ ਘਲਾਈ ਗਈ ਤੇ ਮੈਂ ਸਵੇਰ ਦੀ ਭਾਰੀ ਫੜੀ ਤੇ ਇੱਥੇ ਤੱਕ ਅਜੇ ਹੁਣ ਪਹੁੰਚੀ ਆ।
ਤਿੱਤ ਲੈਂਦੀ।
ਤੇ ਕਿੱਡੀ ਕੁ ਕਰਤੂਤ ਆ ਫਿਰ ਨਹੁੰਆਂ ਦੀ, ਜਿਹੜੀ ਬੋਲਦੀ ਆ ਨਾ ਬੈਲ ਸੁਣ ਕੇ ਉਹਨੂੰ ਬੋਲੀ ਜਾਣ ਦੋ।
ਆ ਆ ਲੈ ਪਾਪਾ ਮੈਂ ਇੱਕ ਵਾਰੀ ਹੋਰ ਦਾ ਕੇ ਆਉਂਦੀ ਬੈਲ। ਲੋ ਜਾ।
ਓਏ ਹੁਣ ਨਾ ਵਜਾਵੀਂ, ਹੋਰ ਕਲੇਸ਼ ਪਾਵੇਂਗੀ।
ਨਹੀਂ ਪਾਪਾ ਤੀਤੂ ਤੀਤੂ ਵੇਤੀ ਆ
ਕਰਦੀ ਸੋਨੀਆ, ਆਖੇ ਲੱਗੀ ਹੁੰਦਾ ਵਾ, ਹਟ ਜਾ। ਮੇਰੀ ਸੁਣ ਲਓ ਗੱਲ, ਉਹ ਨੀ ਉਹ ਬੋਲਣ ਲੱਗੀ ਕੱਖ ਵੀ ਵੇਂਦੀ ਮਨਪ੍ਰੀਤ, ਕਿਤੇ ਸ਼ਰਮਾਂ ਤੱਕ ਮੇਰਾ ਉਹਨੇ ਨੌਲਿਆ ਵਾ।
ਆ ਪਾਪਾ
ਮੈਂ ਤੁਹਾਨੂੰ ਦੱਸਦੀ ਨੀ ਕਿ ਕੋਈ ਵੀ ਗੱਲ।
ਆ ਪਾਪਾ
ਚੁੱਪ ਕਰ ਜਾ।
ਮੈਂ ਡਰਦੀ ਆ?
ਚੰਗਾ ਨਹੀਂ ਡਰਦੀ ਤੇ ਫਿਰ ਪਾ ਕਲੇਸ਼।
ਕੀ ਕਹਿੰਦਾ ਪਾਪਾ?
ਨਹੀਂ ਨਾ ਡਰ, ਦਿਨ ਕੱਟ ਭਲੇ ਦਿਨੇ ਆਉਣਗੇ।
ਪਾਉਂਗੀ।
ਨਾ
ਲੜ ਵੱਟ ਕੱਟ ਭਲੇ ਦਿਨੇ ਆਉਣਗੇ, ਭਲੇ ਦਿਨ ਆਉਣਗੇ ਤੇਰੇ ਤੇ ਵੀ।
ਦੜ ਵੱਟ ਜਮਾਨਾ ਕੱਟ, ਭਲੇ ਦਿਨ ਆਉਣਗੇ। ਭਲੇ ਦਿਨ ਲੰਘੇ ਆ, ਹੁਣ ਤੇ ਇੱਥੇ ਹੱਥੋਂ ਪਾਈ ਹੋਣ ਵਾਲੀਆਂ ਗੱਲਾਂ ਵਾ।
ਬੇਬੇ
ਤੇ ਤੂੰ ਆਪ ਕਰਨ ਡਈ ਫਿਰ ਤੇ ਰੌਲਾ ਕਾਹਨੂੰ ਪਾਉਂਦੀ ਆ?
ਮੈਂ ਬੀਬੀ ਨੂੰ ਮੈਂ ਬੀਬੀ ਨੂੰ ਚਾਰੇ ਦੁੱਤੇ ਹੁੰਦੇ ਰਹਿੰਦੇ
ਚੱਲ ਕੁੜੀਏ ਤੂੰ ਵੀ ਕਰ, ਚੱਲ ਘਰ ਨੂੰ ਆ ਜਾ।
ਜੇ ਉਹ ਬੋਲਦੀ ਸੀ ਨਾ, ਉਹਨੂੰ ਬੋਲਦੀ ਰਹਿਣ ਦੇਣਾ, ਤੁਸੀਂ ਕੀ ਕਰਨ ਨੂੰ ਬਾਹਰ ਆਏ ਫਿਰ?
ਪਾਪਾ ਤੂੰ ਵੀ ਦੁੱਤੇ ਹੁੰਦਾ ਰਹਿੰਦਾ।
ਮੈਂ ਕਿਹਾ ਵੇਖਦਾ ਵਾਂ ਕੌਣ ਵਾ ਬਾਹਰ, ਮੈਂ ਤਾਂ ਆਖਿਆ ਕੋਈ ਆਇਆ ਵਾ।
ਚੱਲ ਠੀਕ ਆ, ਕੋਈ ਨੀ ਗਾ, ਜਾਓ।
ਮੈਂ ਬੀਬੀ ਨੂੰ ਤਾਰੇ ਦੁੱਤੇ ਹੁੰਦੇ।
ਸੋਨੀਆ ਮੇਰੀ ਸੁਣ ਲੈ ਗੱਲ, ਤੇਰਾ ਪਿਓ ਤੈਨੂੰ ਛੱਡ ਕੇ ਆਵੇ ਘਰ।
ਮੈਂ ਨੀ ਦਾਇਆ ਬੀਬੀ, ਮੈਂ ਨੀ ਦਾਇਆ ਤੇਰੇ ਤਾਰੇ ਦੁੱਤੇ ਹੁੰਦੇ ਰਹਿੰਦੇ ਤੈਨੂੰ ਬੀਬੀ, ਮੈਂ ਨੀ ਜਾਇਆ
ਜਾ ਮੇਰਾ ਪੁੱਤ ਚੱਲ ਜਾ, ਮੇਰੇ ਤੇ ਹੁਣ ਜ਼ਿੰਦਗੀ ਖਰਾਬ ਆ।
ਮੰਮੀ ਮੰਮੀ
ਹਾਂ
ਮੈਂ ਨੀ ਜਾਇਆ।
ਕੌਣ ਆਇਆ ਬਾਹਰ?
ਕੌਣ ਜਿਹਦੀ ਮੋਢੇ ਉੱਤੇ ਧੌਣ?
ਮੰਮੀ ਹਰ ਟਾਈਮ ਮਜ਼ਾਕ ਚੰਗਾ ਨਹੀਂ ਹੁੰਦਾ। ਕਿੰਨੀਆਂ ਬੈਲਾਂ ਵੱਜਣ ਡੀਆਂ ਸੀ ਤੇ ਮੈਂ ਤਾਂ ਕਰਕੇ ਆਣ ਕੇ ਬਾਹਰ ਵੇਖਿਆ ਭੱਜ ਕੇ ਕਿ ਕੌਣ ਆਇਆ ਵਾ।
ਤੇ ਘਾਹ ਵਾਲਾ ਨਹੀਂ ਆਇਆ, ਓਦਾਂ ਹੀ ਆਪਾਂ ਹੀ ਦੇ ਹੀ ਮੈਂ ਕਰਨੇ ਆ।
ਸੋਨੀਆ ਘਰ ਵਾਲੇ ਨੇ ਕੀ ਪਤਾ ਕਦੋਂ ਕਦੋਂ ਆਉਣਾ ਵਾ। ਅੱਖਾਂ ਸੁੱਕ ਚੱਲੀਆਂ ਮੇਰੀਆਂ ਘਰ ਵਾਲੇ ਦੀ ਵੇਟ ਕਰਦਿਆਂ ਕਰਦਿਆਂ। ਤੁਹਾਨੂੰ ਤਾਂ ਮਜ਼ਾਕ ਹੀ ਲੱਗਦਾ ਹਰ ਟਾਈਮ ਬਸ।
ਆ ਦੂਗਾ ਉਹਦੇ ਘਰੇ ਹੀ ਆਉਣਾ ਵਾ। ਹਾਂ
ਅਜੇ ਤੱਕ ਤੇ ਘਰ ਆਇਆ ਨਹੀਂ, ਉਹਦਾ ਅਜੇ ਤੱਕ ਘਰ ਦਾ ਚੇਤਾ ਹੀ ਨਹੀਂ ਆਇਆ ਕਿ ਘਰ ਉਹਦਾ ਕਿੱਥੇ ਆ ਕਿ ਕਿੱਥੇ ਨਹੀਂ। ਹਾਂ ਪੁੱਤ,
ਬੀਬੀ ਦਾਦਾ ਬੱਸ ਲੰਘ ਗਈ।
ਤੇ ਮੈਂ ਤੈਨੂੰ ਕਿਹਾ ਸੀ ਨਾ ਪੁੱਤ ਟਾਈਮ ਨਾਲ ਉੱਠਿਆ ਕਰ ਮੇਰੀ ਧੀ, ਉਹ ਤੂੰ ਉੱਠਦੀ ਵੀ ਹੈ ਨਹੀਂ ਟਾਈਮ ਨਾਲ। ਕਿੱਡੀ ਖੁਸ਼ ਆ ਵੇਖ ਕਿ ਮੈਨੂੰ ਸਕੂਲ ਨਹੀਂ ਜਾਣਾ ਪੈਣਾ ਅੱਜ।
ਬੀਬੀ ਬਾਰਾਂ ਵਜੇ ਤੱਕ ਫੋਨ ਵੇਂਦੀ ਰਹਿੰਦੀ।
ਆਹੋ, ਪੈਸੇ ਨੀ ਨਾ ਲੱਗਣ ਡਏ ਤੇਰੇ, ਪੈਸੇ ਲੱਗਦੇ ਹੁੰਦੇ ਪਤਾ ਲੱਗ ਜੇ ਵੀ ਟਾਈਮ ਨਾਲ ਉੱਠ ਕੇ ਘਲਾਉਣੀ ਆ।
ਮੰਮੀ ਬੱਚਿਆਂ ਸਾਹਮਣੇ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਬੰਦੇ ਦਾ ਤੈਨੂੰ ਬੜਾ ਫਿਕਰ, ਬੰਦਾ ਆਉਣ ਡਿਆ ਮੇਰਾ ਤਾਂ ਬੈਲ ਵੱਜੀ, ਤੈਨੂੰ ਇੰਨਾ ਨੀ ਪਤਾ ਵੀ ਕੁੜੀ ਨੂੰ ਵੀ ਟਾਈਮ ਨਾਲ ਉੱਠ ਕੇ ਘਲਾਉਣਾ ਵਾ।
ਤੇ ਚੱਲ ਮੰਮੀ ਵਾਧਾ ਘਾਟਾ ਹੋ ਹੀ ਜਾਂਦਾ ਹੈ।
ਬੀਬੀ ਛੇ ਉੱਠਦੀ ਨੀ ਪਹਿਲਾਂ ਉੱਠਦੀ ਨੀ।
ਚੱਲ ਜਾ ਹੁਣ, ਹੁਣ ਵਰਦੀ ਲਾ ਲਓ। ਜਰਾਬ ਨਹੀਂ ਆ, ਜਰਾਬਾਂ ਨੂੰ ਸਰਫ ਨਹੀਂ ਲੱਗਣੀ, ਸਾਬਣ ਨਹੀਂ ਲੱਗਣਾ।
ਤੇ ਫਿਰ ਕੀ ਹੈ ਮੰਮੀ, ਨਿਆਣੀ ਆ ਉਹ, ਮੈਂ ਧੋ ਦਾਂਗੀ ਆਪੀ।
ਵੇ ਵੇ ਬੀਬੀ ਅਜੇ
ਨਹੀਂ ਧੋਣ ਦੀ ਗੱਲ ਨਹੀਂ ਆ, ਗੱਲ ਖਰਚੇ ਦੀ ਆ, ਸਰਫ ਸਾਬਣ ਦੀ।
ਇਹ ਤਾਂ ਇਹ ਤਾਂ ਤਿੰਨ ਤਾਂ ਨਹੀਂ ਆਇਆ ਵੱਦੀ ਪਾਈ ਨੂੰ ਖਾ ਵੀ ਕੱਲ ਸ਼ਾਈ।
ਤੇ ਮੇਰੀ ਧੀ ਨਾਲ ਸਾਬਣ ਸਰਫ ਚੰਗੇ ਆ।
ਚੰਗਾ ਫੇਰ ਲਿਆ ਜਾ ਆਪਣੇ ਪੇਕਿਆਂ ਤੋਂ ਤੇ ਜਾ ਕੇ ਭਾਵੇਂ ਦਸ ਦਸ ਵਾਰ ਧੋ, ਸਾਨੂੰ ਕੀ ਲੱਗੇ ਇਸ ਗੱਲ ਨਾਲ? ਅਸੀਂ ਤਾਂ ਹੁਣ ਟੱਬਰ ਦੇ ਵਿੱਚ ਜਿੱਦਾਂ ਲਿਆਉਣਾ ਓਨਾ ਹੀ ਲਿਆਉਣਾ ਵਾ। ਤੁਸੀਂ ਖਰਾਬ ਕਰੀ ਜਾਓ ਤੇ ਮੈਂ ਦੁਕਾਨਾਂ ਦੇ ਉੱਤੇ ਹਜ਼ਾਰ ਚੜਾਈ ਜਾਵਾਂ।
ਨਹੀਂ ਸਕੂਲੇ ਜਾਇਆ ਕਰ,
ਮੰਮੀ ਮੇਰੀ ਗੱਲ ਸੁਣੋ, ਪੇਕਿਆਂ ਤੱਕ ਜਾਣ ਦਾ ਕੀ ਮਤਲਬ ਆ? ਗੱਲ ਆਪਸ ਵਿੱਚ ਹੋਣ ਡਈ ਆ ਨਾ ਤਾਂ ਆਪਸ ਤੱਕ ਕਰੋ ਬਸ।
ਟਾਈਮ ਨਾਲ ਉੱਠਿਆ ਕਰ, ਤੁਸੀਂ ਉੱਠਿਆ ਕਰੋ।
ਤੁਸੀਂ ਆਪਣੀ ਧੀ ਨੂੰ ਪੇਕਿਆਂ ਤੋਂ ਦਿੰਦੇ ਸਾਰਾ ਕੁਛ?
ਅਸੀਂ ਤੇ ਦਿੰਨੇ ਸਭ ਕੁਛ ਆਪਣੀ ਧੀ ਨੂੰ, ਜੋ ਸਾਡੀ ਧੀ ਮੰਗਦੀ ਦੋ ਦੋ ਦੂਣੀਆਂ ਚੀਜ਼ਾਂ ਦੇਈਦੀਆਂ ਉਸੇ ਵੇਲੇ ਹੀ।
ਜਾ ਪੁੱਤ।
ਬੀਬੀ ਵੇਲੇ ਨੀਤੀ ਜੀ ਤੇ ਇੰਨਾ ਬੋਲਦੀ ਆ।
ਆਹੋ ਫਿਰ ਤੁਹਾਡੀ ਧੀ ਹੈ ਵੀ ਉਦਾਂ ਦੀ ਹੈ ਨਾ, ਤੁਸੀਂ ਢੱਕਣੀ ਤੇ ਹੈ ਹੀ ਹੈ ਨਾ, ਚੀਜ਼ਾਂ ਨਾਲ ਢੱਕ ਲਓ।
ਕਿੱਦਾਂ ਦੀ ਆ, ਕਿੱਦਾਂ ਦੀ ਆ ਨੀ ਮੇਰੀ ਧੀ?
ਨਾ ਬੀਬੀ ਵੇਲੇ ਕਿੱਦਾਂ ਦਿੰਦੀ ਆ।
ਤੇਰੇ ਨਾਲੋਂ ਤਾਂ ਸੌ ਗੁਣਾ ਚੰਗੀ ਆ।
ਉਹ ਮਾਤਾ ਲੜਨਾ ਅੰਦਰ ਲਾ ਵੜ ਕੇ ਲੜ ਪਾ, ਕੀ ਤੂੰ ਤਮਾਸ਼ਾ ਕਦੇ ਉੱਥੇ ਲਾ ਲਈ, ਜੇ ਉੱਥੇ ਲਾ ਲਈ, ਇੱਥੇ ਲਾ ਲਈ।
ਤਮਾਸ਼ਾ ਮੈਂ ਨਹੀਂ ਲਾਉਂਦੀ, ਅਸੀਂ ਤੇ ਮਾਵਾਂ ਧੀਆਂ ਇੱਥੇ ਗੱਲਾਂ ਬਾਤਾਂ ਆਪਣਾ ਹੱਸਣ ਖੇਡਣ ਡਈਆਂ, ਇਹਨੇ ਆਣ ਕੇ ਵਿੱਚ ਤਮਾਸ਼ਾ ਲਾਇਆ। ਹੋਰ ਉਹਨੇ ਨਿਆਣੀ ਨੇ ਜੇ ਬੈਲ ਵਜਾ ਹੀ ਦਿੱਤੀ ਤੇ ਕੀ ਲੋੜਾ ਆ ਗਿਆ, ਹੱਦ ਹੋ ਗਈ ਆ।
ਤੇ ਬਹਿ ਮਾਤਾ ਇੱਕ ਰਾਮ ਜਾਤੀ, ਦੋ ਰਾਮ ਜਾਤੀ ਜਾਣ ਡਈ ਆ।
ਉਹ ਤਾਂ ਤੈਨੂੰ ਮੈਂ ਕਿਹਾ ਸੀ ਨਾ ਵੀ ਤੇਰਾ ਤੇ ਕੱਖ ਨੀ ਗਾ ਜਾਣਾ, ਤੇ ਇਹਨਾਂ ਨੇ ਬਲਾਵਾਂ ਨੇ ਮੇਰੇ ਗਲ ਪਏ ਨੀ ਲੱਥਣਾ।
ਬੀਬੀ ਆਪਾਂ ਆ ਜਾ ਅੰਦਰ ਚੱਲੀਏ ਆਪਾਂ ਆਇਆ ਆਪਾਂ ਇਹਨਾਂ ਨੂੰ ਨਾ ਤੂੰ ਲੜਿਆ ਰਹਿ ਤਾਂ ਇਹਨਾਂ ਨਾਲ।
ਸੋਨੀਆ ਮੇਰੀ ਏਦਾਂ ਗੱਲ ਸੁਣ ਨਾ ਮੇਰੀ ਭੈਣ, ਤੂੰ ਪਤਾ ਕੀ ਕਰ, ਆਪਣੀ ਬੀਬੀ ਨੂੰ ਨਾਲ ਹੀ ਲੈ ਜਾ ਆਪਣੇ ਸਹੁਰੇ।
ਅੱਛਾ ਮੈਂ ਐਡੀ ਵਾਧੂ ਆ ਵੀ ਮੈਂ ਆਪਣੀ ਧੀ ਦੇ ਨਾਲ ਚਲ ਜਾ, ਜਾਂ ਮੈਂ ਚਲ ਜਾਨੀ ਆ ਦਸ ਦਿਨ ਆਪਣੀ ਧੀ ਨਾਲ, ਤੂੰ ਆਪਣੀ ਮਾਂ ਲੈ ਆ ਇੱਥੇ ਫਿਰ।
ਹਾਏ ਹਾਂ ਬੀਬੀ
ਮੰਮੀ ਜੋ ਤੁਹਾਡਾ ਖਹਿੜਾ ਤਾਂ ਛੱਡਦੀ ਨੀ ਉਹ, ਜਦੋਂ ਵੇਖੋ ਬੀਬੀ ਬੀਬੀ ਕਰਦੀ ਰਹਿੰਦੀ ਹੈ।
ਤੂੰ ਨੀ ਬੀਬੀ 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 ਕਰਦੀ ਰਹਿੰਦੀ।
ਤੁਹਾਨੂੰ ਸਾਡਾ ਤੇ ਚੇਤਾ ਹੀ ਭੁੱਲ ਜਾਂਦਾ ਕਿ ਅਸੀਂ ਵੀ ਤੁਹਾਡੀ ਨੂੰਹਾਂ ਹੈਗੀਆਂ ਵਾ।
ਬੀਬੀ ਉੱਥੇ ਤੇ ਮੇਰਾ ਥੋੜਾ ਹੈ ਨੀ ਆ, ਜੇ ਮੇਰਾ ਥੋੜਾ ਹੁੰਦਾ ਨਾ ਤੇ ਮੈਂ ਤੇਰਾ ਉਹਦੇ ਨਾਲ ਵਾਹ ਕਰ ਦੇਣਾ ਸੀ, ਝੋਲਰ ਬਣ ਜਾਣਾ ਸੀ ਮੈਂ ਤੇਰੀ। ਹੁਣ ਮੈਂ ਪਾਪਾ ਹੈ ਨੀ ਮੇਰੇ ਉੱਥੇ ਥੋੜਾ।
ਆਹ ਕਸਰ ਰਹਿ ਗਈ ਸੀ ਬਾਕੀ ਤੁਹਾਡੀ ਸੁਣਨ ਵਾਲੀਆਂ, ਸੁਣ ਲਓ ਹੁਣ ਗੱਲਾਂ।
ਉਹ ਤਾਂ ਏਦਾਂ ਨੀ ਆਖੀਦਾ ਹੁੰਦਾ।
ਤੇ ਇਹ ਕਹਿੰਦੀ ਲੈ ਜਾ ਇਹਨੂੰ ਆਪਣੇ ਥੋਰੇ,
ਮੈਂ ਤੇ ਗੁੱਸੇ ਨਾਲ ਡਈ ਆਖਣ, ਏਦਾਂ ਥੋੜੀ ਹੁੰਦਾ ਜੇ ਤੇਰਾ ਵਿਆਹ ਕਰ ਦਿੱਤਾ ਤੇ ਮੈਂ ਵੀ ਤੇਰੇ ਸਹੁਰੇ ਜਾਣਾ, ਤੇਰਾ ਪਿਓ ਇੱਥੇ ਏਡਾ ਬੜਾ ਵਾ।
ਹੁਣ ਅਸੀਂ ਆਪਣੀ ਮਾਤਾ ਦਾਜ ਬਣਾਈਏ।
ਤੇ ਇਹ ਤਾਂ ਕਹਿੰਦੀ ਫਿਰ ਵੀ ਆਪਣੇ ਥੋਰੇ ਲੈ ਜਾ,
ਲੈ ਸੁਣ ਲੈ ਉਹਦੇ ਕੋਲ ਵੀ ਤੇਰਾ ਦਾਜ ਬਣਾਇਆ ਤਾਂ ਆਂਦਾ ਹੁਣ ਆਪਣੀ ਮਾਂ ਦਾ ਬਣਾਈਏ।
ਹਾਂ।
ਪੁੱਤ ਤੈਨੂੰ ਤੇ ਮੈਂ ਨੀ, ਤੂੰ ਹੈ ਹੀ ਲੱਲੀ ਫਲੀ, ਤੂੰ ਤਾਂ ਗੱਲ ਕਰਨ ਲੱਗੀ ਸੋਚਦੀ ਕੱਖ ਨੀ ਗੀ।
ਤੇ ਉਹ ਭਾਬੀ ਤੇ ਜਾਂਦੀ ਇਹਨੂੰ ਆਪਣੇ ਥੋਰੇ ਲੈ ਜਾ, ਇਹਦੇ ਨਾਲ ਚੱਲ ਜਾ।
ਭਾਬੀ ਦੀ ਤੇ ਜ਼ਬਾਨ ਬਹੁਤ ਜ਼ਿਆਦੀ ਪੈਰਾਂ 'ਚ ਲਮਕਦੀ ਆ, ਤੂੰ ਮੈਨੂੰ ਕੱਢ ਕੇ ਹੀ ਖੁਸ਼ ਵਾਂ ਘਰੋਂ, ਮੈਂ
ਹਾਏ ਮੰਮੀ,
ਹਾਂ
ਮੰਮੀ
ਐਡੀ ਵਾਧੂ ਆ ਘਰ ਦੇ ਵਿੱਚ।
ਹਾਂ
ਅਸੀਂ ਤੁਹਾਨੂੰ ਕਦੋਂ ਕਿਹਾ ਵਾਧੂ ਆ?
ਤੂੰ ਕਿਉਂ ਕਿਹਾ ਇਹ ਇੰਨੀ ਗੱਲ ਵੀ ਲੈ ਜਾ ਨਾਲ, ਤੇਰੀ ਕਿੱਦਾਂ ਜੁਰਤ ਪਈ ਇਹ ਗੱਲ ਕਹਿਣ
ਹਾਂ
ਤੇ ਓਦਾਂ ਚਲੀ ਜਾਈਦਾ ਆਪਣੀਆਂ ਧੀਆਂ ਕੋ ਦੋ ਚਾਰ ਦਿਨ ਰਹਿਣ ਨੂੰ।
ਦੀ? ਜੇ ਤੇਰਾ ਹੁੰਦਾ ਨਾ ਭਰਾ ਉੱਥੇ ਤੇ ਤੇਰੀ ਭਰਜਾਈ ਤੇਰੀ ਮਾਂ ਨੂੰ ਗੁੱਤੋਂ ਫੜ ਕੇ ਕੱਢਦੀ ਬਾਹਰ, ਤੇ ਪਤਾ ਫੇਰ ਲੱਗਣਾ ਸੀ ਵੀ ਕਿੱਦਾਂ ਸੱਸ ਨੂੰ ਗੱਲ ਕਰੀਦੀ ਵੀ ਲੈ ਜਾ ਇਹਨੂੰ।
ਹਾਂ
ਐਵੇਂ ਕੱਢਦੀ ਬਾਹਰ, ਜਦੋਂ ਮੈਂ ਭਰਜਾਈਆਂ ਹੋਣੀਆਂ ਚੰਗੀਆਂ ਸੀ, ਨਾਲੇ ਮੇਨ ਗੱਲ ਮੇਰੀ ਮਾਂ ਚੰਗੀ ਹੋਣੀ ਸੀ।
ਆਹੋ ਇਹ ਮਾਂ ਮਾੜੀ ਜੂ ਆ ਨਾ, ਪੁੱਤ ਜੰਮ ਕੇ ਐਡਾ ਜਵਾਨ ਕਰਕੇ ਤੁਹਾਨੂੰ ਜ- ਦੇ ਜੂ ਦਿੱਤੇ ਆ, ਤੇ ਤਾਂ ਕਰਕੇ ਹੁਣ ਮੈਂ ਨੀ ਨਾ ਚੰਗੀ ਲੱਗਦੀ।
ਮੰਮੀ ਕੀ ਪੁੱਤ ਦਿੱਤਾ, ਮੇਰੀਆਂ ਤਾਂ ਰੀਝਾਂ ਵੀ ਨੀ ਲੱਥੀਆਂ। ਬਾਕੀ ਰਹੀ ਗੱਲ ਰੀਝਾਂ ਤੇ ਮੇਰੀ ਧੀ ਦੀਆਂ ਵੀ ਨੀ ਲੱਥੀਆਂ, ਪਿਓ ਦੀਆਂ।
ਲੈ।
ਚਲ ਮੰਮੀ ਤੂੰ ਆਦਾ ਆਪਾਂ ਬੀਬੀਏ ਚੱਲ ਚੱਲੀਏ।
ਨਹੀਂ ਹੁਣ ਰੀਝਾਂ ਹੋਰ ਕਿੱਦਾਂ ਲੱਥਣੀਆਂ ਵਾ?
ਕਿਸੇ ਚੀਜ਼ ਦਾ ਘਾਟਾ ਵਾ? ਆਹ ਚੁੰਨੀ ਹਲੇ ਤੱਕ ਕਿਸੇ ਨੇ ਲਈ ਨਹੀਂ ਆ ਜਿਹੜੀ ਤੂੰ ਲੱਲੀ ਆ ਉੱਤੇ।
ਬੀਬੀ ਹਾਂ ਪੰਜ ਸੌ ਰੁਪਏ ਦੀ ਲਾਂਦੀ ਬੀਬੀ।
ਲੱਗ ਲਾ ਲਓ ਚੁੰਨੀਆਂ ਨੂੰ ਫੜ ਕੇ ਸਾੜ ਲਓ
ਲੈ ਦੱਸ।
ਚੱਲ ਬੀਬੀ ਆ ਜਾ ਆਪਾਂ, ਆ ਜਾ,
ਮੇਰੇ ਲੀੜੇ ਕੱਪੜੇ। ਸਾਰਾ ਦਿਨ ਰਾਤ ਮੇਰੇ ਕੱਪੜੇ ਨੋਲਦੇ ਰਹਿੰਦੇ ਜਦੋਂ ਵੇਖੋ ਬਸ।
ਆ ਜਾ ਬੀਬੀ ਆਪਾਂ, ਆ ਜਾ ਤੂੰ ਆ ਜਾ।
ਕੋਈ ਨੀ ਬੋਲ ਲੈਂਦੇ ਹਾਂ, ਬੋਲ ਲੈਂਦੇ ਹਾਂ, ਕਿੰਨਾ ਕੁ ਬੋਲੂਗੀ?
ਬੋਲ ਲੈਂਦੇ ਹੁਣ ਜੋ ਡਾਹ ਹੀ ਦਿੱਤਾ ਤੇ ਫਿਰ ਕਸਰ
ਬੀਬੀ
ਬੋਲ ਬੋਲ ਬੋਲ, ਕੋਈ ਨੀ, ਸਾਨੂੰ ਕੋਈ ਟੈਨਸ਼ਨ ਨਹੀਂ।
ਕਾਹਦੀ ਰਹਿਣੀ ਆ?
ਹਾਂ ਬੋਲ ਹੋਰ।
ਬੀਬੀ ਬੀਬੀ ਤੂੰ ਬਾਹਰ ਹੋ ਜਾਣਾ ਹੀ ਆ।
ਨਹੀਂ ਹੁੰਦੀ ਬਿਮਾਰ ਮੈਂ, ਇਹ ਤੇ ਅੰਦਰ ਇੱਕ ਨਾ ਹੋਰ ਵਾਰਾ ਸਾਰਾ ਲੈਣਾ ਵਾ, ਜਿਹੜੀ ਅੰਦਰ ਚੁੱਕਣਾ ਦੇ ਦੇ ਕੇ ਤੈਨੂੰ ਇੱਥੋਂ ਤੱਕ ਪਹੁੰਚਾਉਣ ਡਈ ਆ।
ਕਾਹਦੀ ਚੁੱਕਣਾ ਦਿੱਤੀ ਮੰਮੀ? ਤੁਸੀਂ ਗੱਲਾਂ ਹੀ ਇਦਾਂ ਦੀਆਂ ਕਰਦੀਆਂ ਜੇ।
ਚੁੱਕਣਾ ਰਹਿਣ ਕਿਹੜੀ ਦਿੱਤੀ ਤੈਨੂੰ ਦੇਣ ਵਾਲੀ? ਮੇਰੇ ਕੋਲ ਬਾਰ-ਬਾਰ ਮੇਰੇ ਮੂੰਹੋਂ ਨਾ ਖਵਾਇਆ ਕਰ ਕੁਛ ਵੀ, ਜਿੰਨੇ ਜੋਗੀ ਹੈਗੀ ਆ ਨਾ ਬੈਠੀ ਰਹੋ।
ਕੀ ਚੁੱਕਣਾ ਦਿੱਤੀ ਆ? ਮੈਂ ਸਾਰੇ ਥਾਵਾਂ ਜੋਗੀ ਮੰਮੀ, ਤੁਸੀਂ ਨੀ ਕਦੇ ਪਾਸਾ ਲੱਗਣ ਦੇਣ ਡੇ ਤੇ ਨਾ ਤੁਸੀਂ ਕਿਵੇਂ ਥਾਂ 'ਚ ਰਹਿਣ ਹੀ ਦੇਣ ਡੇ ਜੇ। ਅੜੀ ਘਪਲੋ ਜੀ ਆਈ ਨਾ, ਇਹੋ ਨੀ ਤੁਹਾਡਾ ਖਹਿੜਾ ਛੱਡਦੀ। ਤੁਹਾਨੂੰ ਨੂੰਹਾਂ ਦਾ ਕਿੱਥੇ ਚੇਤਾ ਆਉਣਾ ਵਾ ਕਿ ਤੁਹਾਡੀ ਨੂੰਹਾਂ ਵੀ ਹੈਗੀਆਂ ਨੇ। ਬਸ ਆਹ ਲੀੜੇ ਕੱਪੜੇ ਨੋਲਦੀ ਰਹਿੰਦੀ ਆ, ਆਹ ਸੂਟ ਅੱਜ ਪਾ ਲਿਆ ਜੋਤੀ ਨੇ, ਅੱਜ ਆਹ ਸੂਟ ਪਾ ਲਿਆ। ਦਸ ਦਸ ਸਾਲ ਪੁਰਾਣੇ ਸੂਟ ਨੇ, ਉਹ ਬਸ ਮੈਂ ਪਾਈ ਜਾਣ ਡਈ ਆ ਤੇ ਉਹਨਾਂ ਵੱਲ ਹੀ ਧਿਆਨ ਆ। ਕਿੱਦਾਂ ਤੁਸੀਂ ਮੈਨੂੰ ਪੈਸੇ ਦਿੱਤੇ ਨੇ ਕਿ ਜੋਤੀ ਨਵੇਂ ਜਾ ਕੇ ਤੇ ਕੱਪੜੇ ਲੈ ਆ? ਸਾਰਾ ਦਿਨ ਬਸ ਗਾਂਜ ਕਰੀ ਜਾਣੀ, ਗਾਂਜ ਹੀ ਕਰੀ ਜਾਣੀ ਜੀਆਂ ਦੀ। ਜੀ ਕਿੰਨੇ ਕੁ ਨੇ ਘਰ 'ਚ?
ਸਮਰੀਤ ਓਦਾਂ ਹੈ ਤੇ ਇੰਟੈਲੀਜੈਂਟ ਆ।
ਤੇ ਬਹਿ ਗਈ ਆ, ਜਾਣਾ ਨੀ ਆ?
ਕੀ ਕਰਾਂ, ਆਪਣੇ ਹੀ ਮਨ ਨਾਲ ਡੇਢ ਬੁੰਨ ਕਰਨ ਡਈ ਆ। ਜੋਤੀ ਦੀਦੀ ਕਹਿੰਦੀ ਨਾ ਜਾਇਆ ਕਰ, ਕਹਿੰਦੀ ਮੈਂ ਬਿਲਕੁਲ ਹੀ ਇਕੱਲੀ ਪੈ ਜਾਣਾ ਵਾ। ਫਿਰ ਮੈਂ ਵੀ ਸੋਚਣ ਡਈ ਆ ਵੀ ਘਰ ਤੇ ਬੰਦੇ ਦੀ ਕਮਾਈ ਨਾ ਬਣਦੇ ਆ ਤੇ ਮੈਂ ਐਵੇਂ ਭੱਜੀ ਦੌੜੀ ਫਿਰਨਾ।
ਤੇ ਜੇ ਦੋ ਕਮਾਈ ਆਣੀ ਫੇਰ ਵੀ ਹੋਣ ਲੱਗਾ।
ਹੁਣ ਤਾਂ ਨਹੀਂ ਕੁਛ ਵੀ ਲੱਗਾ, ਉਹ ਤਾਂ ਮੈਨੂੰ ਪਤਾ ਹੀ ਹੈ ਜੇ ਮੈਂ ਆਪਣੀ ਕਮਾਈ ਕੀਤੀ ਤੇ ਮੈਂ ਆਪੇ ਖਰਚਾ ਕਰਨੇ ਆ।
ਆਪ ਤੇ ਆਪਣਾ ਹੱਥ ਸੌਖਾ ਹੁੰਦਾ ਵਾ।
ਸੌਖੇ ਨੂੰ ਕਿਤੇ ਬਹੁਤ ਤਨਖਾਹਾਂ ਮਿਲਣੀਆਂ ਵਾ।
ਉਹ ਯਾਰ ਜੇ ਇੱਕ ਤੋਂ ਸੂਟ ਬਣਾ ਲਿਆ ਕਰੇਂਗੀ ਆਪਣੇ ਆਪਣੇ ਜੋਗੀ ਹੋ ਜਾਏਂਗੀ। ਨਾਲੇ ਕਿੰਨਾ ਟਾਈਮ ਲੱਗਣਾ, ਚਾਰ ਪੰਜ ਘੰਟੇ ਦੀ ਸਕੂਲ ਦਾ ਟਾਈਮ ਹੁੰਦਾ ਸਾਰਾ।
ਛੇ ਘੰਟੇ ਹੁੰਦਾ ਵਾ, ਦੋ ਘੰਟੇ ਉੱਦਾਂ ਐਕਸਟਰਾ ਲੱਗਦੇ ਆ।
ਆ ਤੇ ਫਿਰ ਕੀ ਆ?
ਤੇ ਦੌੜ ਦੌੜ ਕੇ ਉੱਦਾਂ ਕੰਮ ਤੇ ਆਪਾਂ ਦੋਵਾਂ ਜੀਆਂ ਨੇ ਕਰਕੇ ਸਵੇਰੇ ਸਵੇਰੇ, ਤੇ ਇਹ ਜਿਹੜਾ ਸਾਡੇ ਅੰਦਰ ਵੰਡਿਆ ਆ ਰੂਮ ਸਾਡਾ, ਉਹ 'ਚ ਹੀ ਮੈਂ ਤੇ ਇਕੱਲਾ ਝਾੜੂ ਪੋਚਾ ਕਰਿਆ ਕਰਨਾ, ਬਾਕੀ ਆਪੇ ਕਰਿਆ ਕਰਨਗੇ ਸਾਰੇ।
ਆਹੋ ਤੇ ਇੰਨੀ ਪੜ੍ਹਾਈ ਲਿਖਾਈ ਮਾਂ ਪਿਓ ਦੀ ਕੀਤੀ ਆ ਤੇ ਪੈਸੇ ਲਵਾਏ ਆ ਤੇ ਹੁਣ ਘਰ ਬਹਿਣ ਦੀ ਕੀਤੇ ਆ।
ਬਸ ਮੈਨੂੰ ਉਹਦੇ ਤੇ ਵਿਚਾਰੀ ਤੇ ਤਰਸ ਜਿਹਾ ਆ ਗਿਆ।
ਤਰਸ ਕਾਹਦਾ ਵਾ? ਕੋਈ ਆਪਣਾ ਫਿਊਚਰ ਹੀ ਵੇਖੀਦਾ ਹੁੰਦਾ ਵਾ।
ਹੈਂ?
ਦੂਜੇ ਪਾਸੇ ਨਾ ਗੱਲ ਕਰ ਕਰ ਮੈਂ ਕਹਿਣ ਡਿਆ ਕਿ ਆਪਣਾ ਫਿਊਚਰ ਹੀ ਵੇਖੀਦਾ ਹੁੰਦਾ ਵਾ।
ਵੇਖੀਦਾ ਤੇ ਉੱਦਾਂ ਹੈਗਾ ਵਾ।
ਆਹ ਤਾਂ ਆਪਣਾ ਤਨਖਾਹ ਹੌਲੀ ਹੌਲੀ ਘੱਟ ਲੱਗਦੀ ਆ, ਮੁੜ ਕੇ ਵੱਧਦੀ ਜਾਂਦੀ ਹੁੰਦੀ ਆ ਐਗਰੀਮੈਂਟ ਲੱਗ ਕੇ।
ਫਰੈਸ਼ਰ ਰਵਾਂ, ਮਿਲਣੀ ਘੱਟ ਹੀ ਉਹ ਉੱਦਾਂ।
ਤੇ ਜਦੋਂ ਵੀ ਸਟਾਰਟ ਕੀਤਾ ਫਰੈਸ਼ਰ ਹੀ ਬਣਨਾ ਵਾ।
ਗੱਲ ਤੇ ਵੀ ਓਦਾਂ ਸਹੀ ਆ।
ਜਾਂ ਜਿਹਨੂੰ ਦਸ ਸਾਲਾਂ ਨੂੰ ਸ਼ਹਿਰ ਸਟਾਰਟ ਕਰੇਂਗੀ ਉਦੋਂ ਵੀ ਤੂੰ ਨਵੀਂ ਬਣਨਾ।
ਹੂੰ।
ਤੇ ਹੁਣ ਤੇ ਉਹ ਕਿ ਸਕੂਲ ਲੱਗੇ ਹੋਈ
ਐਕਸਪੀਰੀਅੰਸ ਫਿਰ ਨਾ ਵੱਧਦਾ ਹੀ ਜਾਣਾ, ਫਿਰ ਤੇ ਵਧਣੀ ਆ ਤਨਖਾਹ।
ਆਹ ਤੇ ਕਈ ਆ ਸਰਕਾਰੀ ਨਿਕਲ ਆਏ ਤੇ ਉਹ ਐਕਸਪੀਰੀਅੰਸ ਮੰਗ ਲੈਂਦੇ ਆ।
ਹਾਂ ਉਹ ਤੇ ਹੈਗਾ ਓਦਾਂ।
ਤੇ ਹੋਰ
ਤੇ ਫਿਰ ਉਹ ਸਮਰੀਤ ਕਾਹਤੋਂ ਮੁੜ ਕੇ ਆਈ?
ਉਹ ਯਾਰ ਉਹਦੀ ਬੱਸ ਲੰਘ ਗਈ ਉਹ।
ਮੈਂ ਨਾ ਬੜਾ ਸੋਚਦੀ ਆ ਵੀ ਬਹੁਤੀਆਂ ਗੱਲਾਂ ਮੈਂ ਲੜਾਈ ਵਾਲੀਆਂ ਕਰਨੀਆਂ ਹੀ ਨਹੀਂ ਆ, ਵੀ ਆਂਦੇ ਹੁੰਦੇ ਕਲਾ ਕਲੰਦਰ ਵਸੇ ਘੜਿਓਂ ਪਾਣੀ ਨੱਸੇ। ਜੇ ਬੈਲਾਂ ਵਜਾਤੀਆਂ ਸੀ ਉਹਨੇ ਸੋਨੀਆ ਨੇ ਤੇ ਕੀ ਲੋੜਾ ਆ ਗਿਆ, ਕਿਉਂ ਬੁਲਾਰਾ ਕੀਤਾ ਇੰਨਾ ਤੂੰ?
ਮੈਂ ਤੇ ਕੀਤਾ ਹੀ ਨਹੀਂ ਆ, ਮੈਂ ਤੇ ਉਹੋ ਹੀ ਮ, ਸੋਚ ਛੱਡਦੀ ਆ ਵੀ ਚੱਲ ਇਹਦਾ ਤੇ ਕੰਮ ਵਾ।
ਅੱਛਾ, ਸਾਨੂੰ ਸੁਪਨਾ ਆਉਣਾ ਸੀ।
ਹਾਂ,
ਮਾਤਾ ਲੜਾਈ ਤੇ ਤੂੰ ਪਾਈ ਹੈ ਤੇ ਕੁੜੀ ਨਹੀਂ ਤਿਆਰ ਹੋਈ ਤੇ ਬੱਸ ਤੇ ਉਹਦੀ ਖਰਾਬ ਹੋ ਗਈ ਤੇ ਬੱਸ ਆਈ ਨਹੀਂ।
ਚੱਲ ਚੰਗਾ ਹੋਇਆ ਭਰਾਵਾ, ਤੁਸੀਂ ਸਾਰੇ ਸੱਚੇ ਤੇ ਮੈਂ ਝੂਠੀ ਆ। ਬਸ ਨਹੀਂ ਖਰਾਬ ਹੋਈ। ਹੁਣ ਝੂਠੀਆਂ ਜਿਹੜੀਆਂ ਗੱਲਾਂ ਨਾ ਉਹ ਮੈਨੂੰ ਸਾਦੀਆਂ ਨਾ ਦਓ। ਹੁਣ ਆਹ ਕਿੱਧਰ ਫੜੀਆਂ ਕਿਤਾਬਾਂ, ਕਿੱਧਰ ਕੱਪੜੇ ਪਾਏ ਆ, ਫੇਰ ਚੱਲੇ ਕੋ ਖਾਣ ਪੀਣ?
ਉਹ ਮੈਂ ਕਿਹਾ ਸਕੂਲੇ ਲੱਗ ਜਾ ਕਿਤੇ ਚਾਰ ਪੰਜ ਹਜ਼ਾਰ ਰੁਪਈਆ ਆ ਜਾ ਕਰੂਗਾ, ਫਿਰ ਕੀ ਆ।
ਅੱਛਾ ਵੇਖਿਆ, ਅਜੇ ਕੱਲ ਗੱਲ ਕੀਤੀ ਨਾ ਵੀ ਅੱਡ ਹੋ ਜਾਓ, ਅੱਜ ਤੁਹਾਨੂੰ ਸਾਰੇ ਰਾਹ ਦੇਖ ਪਏ ਆ। ਹੈਂ
ਤੇ ਫਿਰ ਮੰਮੀ ਜਦੋਂ ਤੁਸੀਂ ਕੁਛ ਦੇਣਾ ਹੀ ਨਹੀਂ ਆ, ਅਸੀਂ ਤੇ ਆਪਣਾ ਆਪ ਕੁਛ ਨਾ ਵੇਖਣਾ ਹੀ ਆ ਨਾ। ਅਸੀਂ ਹੁਣ ਆਪਣੀ ਤਨਖਾਹ ਲਿਆਵਾਂਗੇ, ਕਮੇਟੀਆਂ ਪਾਵਾਂਗੇ, ਜੋੜਾਂਗੇ ਪੈਸੇ ਉਹਨਾਂ ਨੂੰ, ਤੇ ਚੱਲ ਇੱਕ ਇੱਕ ਕਰਕੇ ਬੂੰਦ ਬੂੰਦ ਕਰਕੇ ਕਹਿੰਦੇ ਸਾਗਰ ਭਰ ਜਾਂਦਾ ਵਾ। ਤੇ ਫਿਰ ਕੱਲ ਨੂੰ ਤੁਸੀਂ ਸਾਨੂੰ ਕੀ ਪਤਾ ਵਾ ਸਾਨੂੰ ਤੁਸੀਂ ਇਹਦੇ ਚੋਂ ਵੀ ਕੁਛ ਦੇਣਾ ਵਾ ਕਿ ਨਹੀਂ ਘਰ ਚੋਂ ਦੇਣਾ।
ਹਾਂ,
ਨਾਲੇ ਆਪੇ ਤੁਸੀਂ ਕਹਿਣੇ ਕਿ ਤੁਹਾਨੂੰ ਪੈਲੀ ਨਹੀਂ ਮਿਲਣੀ, ਬੰਦਾ ਨਹੀਂ ਮਿਲਣਾ, ਤੇ ਮੰਨ ਲਾ ਆਪਣਾ ਖਰਚਾ ਉਹ ਕਰਨ ਕਰਾਂਗੇ ਹੀ।
ਤੂੰ ਵੀ ਚੱਲ ਜਾ ਕਿਤੇ, ਤੂੰ ਵੀ ਨੌਕਰੀ ਤੇ ਲੱਗ ਜਾ, ਦੋ ਦੋ ਨੌਕਰੀਆਂ ਕਰ ਲਾ, ਇੱਕ ਥਾਂ ਪੀਏ ਨਹੀਂ ਲੱਗ ਜਾ, ਨਹੀਂ ਤੇ ਰਾਤ ਇੱਥੇ ਸਿਕਿਉਰਿਟੀ ਗਾਰਡ ਕਰਦੇ, ਦਿਨੇ ਉੱਥੇ ਡਿਊਟੀ ਕਰ ਆਇਆ, ਰਾਤ ਸਿਕਿਉਰਿਟੀ ਗਾਰਡ ਦੀ ਕਰ ਲਈ, ਜ਼ਿਆਦੇ ਪੈਸੇ ਜੋੜ ਲਓ। ਅੱਜ ਤੁਹਾਨੂੰ ਸਾਰਿਆਂ ਨੂੰ ਨੌਕਰੀਆਂ ਦੇਖ ਪਈਆਂ, ਮੈਂ ਕਹਿਤਾ ਵੱਖਰੇ ਹੋ ਜਾਓ। ਜਦੋਂ ਦੀ ਇਹ ਆਈ ਸੀ ਉਦੋਂ ਦਾ ਕਿਉਂ ਨਾ ਇਹਨੇ ਆਖਿਆ ਮੈਂ ਕੁਛ ਲੱਗਣਾ, ਸਕੂਲੇ ਜਾਣਾ, ਪੜਾਉਣ ਜਾਣਾ। ਅੱਜ ਚੇਤਾ ਆ ਗਿਆ।
ਤੇ ਜਦੋਂ ਕਹਿੰਦੇ ਨੀ, ਜਦੋਂ ਹੁਣ ਘਰ ਚ ਅੱਗ ਲੱਗੂਗੀ ਫੇਰ ਹੀ ਕੋਈ ਬਾਹਰ ਨੂੰ ਭੱਜੂਗਾ।
ਜਿਹੜਾ ਅਕਲ ਵਾਲਾ ਧੀ ਪੁੱਤ ਵਾ ਨਾ, ਉਹਨੂੰ ਸ਼ੁਰੂ ਤੋਂ ਹੀ ਸਭ ਕੁਝ ਦਿਖਦਾ ਹੁੰਦਾ ਵਾ ਵੀ ਮੈਂ ਹੁਣ ਆ ਗਈ ਆ, ਸਾਡੇ ਘਰ ਦੋ ਤਿੰਨ ਜਣੀਆਂ ਕੰਮ ਕਰਨ ਵਾਲੀਆਂ ਹੋ ਗਈਆਂ, ਹੋਵੇ ਨਾ ਤੇ ਮੈਂ ਚੱਲ ਸਕੂਲੇ ਲੱਗ ਜਾ, ਭਾਵੇਂ ਤੁਸੀਂ ਆਪਣੇ ਕੋਲ ਹੀ ਰੱਖ ਦੇ।
ਤੇ ਮੰਮੀ ਜੀ ਤੁਸੀਂ ਹਾਂ ਤੇ ਤੁਸੀਂ ਆਪਣੇ ਢਿੱਡ 'ਚ ਕਾਹਤੋਂ ਰੱਖ ਛੱਡੀ ਇਹ ਗੱਲ? ਤੁਸੀਂ ਮੈਨੂੰ ਕਹਿ ਦਿੰਦੇ ਤੇ ਮੈਂ ਐਵੇਂ ਐਵੇਂ ਇੰਨੇ ਸਾਲ ਵੇਸਟ ਕੀਤੇ, ਮੈਂ ਸਗੋਂ ਆਉਂਦੇ ਹੀ ਅਹ, ਲੱਗ ਜਾਂਦੀ।
ਕੀਤੇ ਮੈਂ ਕਿਹੜੀ ਹੁਣ ਢਿੱਡ ਚੋਂ ਕੱਢੀ ਆ।
ਮੰਮੀ ਮੈਂ ਲੜਾਈ ਮੁਕਾਉਣ ਡਿਆ ਵਾਂ ਕਿ ਜੇ ਮੰਨ ਲਓ ਕਿ ਘਰ ਰਹਿੰਦੀ ਹੈ ਤੇ ਗੱਲਾਂ ਕਰਦੀ ਹੈ ਤੇ ਲੜਾਈ ਵੱਧਦੀ ਹੈ, ਤੇ ਜੇ ਪੰਜ ਛੇ ਘੰਟੇ ਬਾਹਰ ਰਹੂ ਤੇ ਨਾਲ ਲੜਾਈ ਹੋਊਗੀ।
ਚੰਗੀ ਗੱਲ ਵਾ, ਜਾਓ। ਮੈਂ ਕਦੋਂ ਆਖਿਆ ਨਹੀਂ ਤੇ ਤੂੰ ਆਨੀ ਢਿੱਡ 'ਚ ਗੱਲ ਰੱਖਣ ਵਾਲੀ ਗੱਲ, ਹੁਣ ਮੈਂ ਕਿਹੜੀ ਢਿੱਡ 'ਚੋਂ ਕੱਢੀ, ਮੈਂ ਤੈਨੂੰ ਕਿਹੜਾ ਆਖਿਆ ਵੀ ਤੂੰ ਜਾ, ਹੁਣ ਵੀ ਤੈਨੂੰ ਆਪੇ ਸੋਚ ਕੇ ਤੁਰੀ ਆ।
ਤੁਸੀਂ ਜਾਓ, ਇੱਧਰ ਨੀ ਵਾਰੇ ਆਏ ਜਾਣਾ।
ਵਾਰੇ ਤੇ ਸਾਰੇ ਹੀ ਆਂਦੇ ਆ,
ਆ ਮੈਂ ਮੈਂ ਤਾਂ
ਆਹੋ
ਨਹੀਂ ਆਇਆ ਜਾਣਾ।
ਸਕੂਟੀ ਲੈ, ਮੈਨੂੰ ਠੰਡ ਲੱਗਣ ਡਈ, ਮੈਂ ਕੋਟੀ ਕਾਟੀ ਪਾਵਾਂ।
ਪਾਓ।
ਵੇਖ ਸੜੇ ਬੂਥੇ ਇਹਨਾਂ ਦੇ, ਇਹਨਾਂ ਦੇ ਤਾਂ ਕਿਤੇ ਮੂੰਹ ਤੇ ਹਾਸਾ ਹੀ ਹੈ ਨੀ ਗਾ। ਮੈਂ ਭੱਜੀ ਆਈ, ਮੈਂ ਇਹੋ ਕਿਹਾ, ਮੈਂ ਹੁਣ ਨੀ ਮੈਂ ਗੁੱਸੇ ਵਾਲੀ ਗੱਲ ਕਰਨੀ। ਗੱਲਾਂ ਕਰਕੇ ਤੇ ਏਦਾਂ ਸਾੜ ਦਿੰਦੇ ਆ ਵੀ ਜਿੱਦਾਂ ਪਤਾ ਨਹੀਂ ਹੁੰਦਾ ਵੀ ਪਤਾ ਨੀ ਕੀ ਲੱਗ ਗਿਆ ਜੱਜ।
ਉਹਦਾ ਮੰਮੀ ਤੁਹਾਡੀ ਆਵਾਜ਼ ਹੀ ਹੌਲੀ ਹੋਈ ਆ, ਗੱਲਾਂ ਤੁਹਾਡੀਆਂ ਹਜੇ ਵੀ ਉਹ ਚੁੱਭਣ ਵਾਲੀਆਂ ਹੀ ਆ।
ਤੇ ਫਿਰ ਏਦਾਂ ਹੀ ਹੁੰਦੀ ਆ, ਜਿਵੇਂ ਕਰਾਉਂਦੇ ਆ ਤੇ ਹੁੰਦੀਆਂ ਵਾ।
ਆਹੋ। ਹੂੰ।
ਮੰਮੀ ਚਲੋ ਆਹ ਸਾਰੀਆਂ ਤੁਸੀਂ ਗੱਲਾਂ ਛੱਡੋ, ਮੈਂ ਹੁਣ ਤੁਹਾਨੂੰ ਇਹ ਨਹੀਂ ਪੁੱਛਦੀ ਕਿ ਉਹਨਾਂ ਨੇ ਕਦੋਂ ਆਉਣਾ ਵਾ, ਆਉਣਾ ਵੀ ਹੈ ਕਿ ਨਹੀਂ ਆਉਣਾ, ਬਸ ਤੁਸੀਂ ਮੈਨੂੰ ਇੱਕੋ ਗੱਲ ਦਾ ਜਵਾਬ ਦੇ ਦਿਓ।
ਹਾਏ ਹਾਏ ਨੀ ਮੇਰਾ ਪੁੱਤ, ਇਹ ਜਿੰਨੀਆਂ ਗੱਲਾਂ ਤੂੰ ਕਰ ਗਈ ਆ ਵੀ ਉਹਨੇ ਆਉਣਾ ਕਿ ਪਤਾ ਨਹੀਂ ਨਹੀਂ ਆਉਣਾ, ਨਹੀਂ ਮੇਰਾ ਤਾਂ ਕਿਤੇ ਢਿੱਡ ਬਲੂੰਦਰਿਆ ਗਿਆ ਵਾ।
ਮਾਏ ਮੈਂ ਕਦੋਂ ਕਹਿਣ ਡਈ ਕਿ ਮੇਰਾ ਘਰ ਵਾਲਾ ਵਾ, ਉਹ ਪੁੱਤ ਤੁਹਾਡਾ ਹੀ ਆ ਤੇ ਤੁਹਾਡਾ ਹੀ ਰਹਿਣਾ ਵਾ। ਬਸ ਤੁਸੀਂ ਮੈਨੂੰ ਇੱਕੋ ਗੱਲ ਦਾ ਜਵਾਬ ਦੇ ਦਿਓ ਕਿ ਜਦੋਂ ਅਸੀਂ ਦੋਵੇਂ ਬਹਿੰਦੀਆਂ ਵਾ ਨਾ ਰਲ ਕੇ ਜਠਾਣੀ ਦਰਾਣੀ, ਤੁਹਾਨੂੰ ਚੰਗਾ ਕਿਉਂ ਨਹੀਂ ਲੱਗਦਾ?
ਕਿਹੜੀ ਸੱਸ ਕਹੂਗੀ ਵੀ ਦਰਾਣੀ ਜਠਾਣੀ ਰਲ ਕੇ ਬਹਿਣ ਤੇ ਸੱਸ ਨੂੰ ਚੰਗਾ ਨਾ ਲੱਗੇ? ਤੁਸੀਂ ਕਿਤੇ ਮੈਨੂੰ, ਮੈਂ ਤੁਹਾਨੂੰ ਅਜੇ ਕੱਲ ਦੱਸੀਆਂ ਸਾਰੀਆਂ ਗੱਲਾਂ, ਮੇਰੇ ਕੋਲ ਬਾਰ-ਬਾਰ ਕਿਉਂ ਪੁੱਛਦੀ ਆ ਮੁੜ ਮੁੜ ਕੇ ਉਹ ਗੱਲਾਂ? ਮੇਰੇ ਕੋਲ ਇੱਕੋ ਹੀ ਜਵਾਬ ਵਾ। ਜਦੋਂ ਤੁਸੀਂ ਇਦਾਂ ਬਹਿੰਦੀਆਂ ਜੁੰਗਲਾ ਵੱਜ ਵੱਜ ਕੇ, ਉਦੋਂ ਮੈਨੂੰ ਆਖੋ ਹਾਂ ਵੀ ਆ ਜਾ ਮੰਮੀ ਲਾਗੇ, ਮੈਂ ਤੁਹਾਡੀ ਕਿਹੜੇ ਅਕਾਈ ਮਾਰ ਦੇਣੀ ਗੱਲ 'ਚ ਕੋਈ।
ਮੰਮੀ ਚੱਲ ਗੱਲ ਤੁਹਾਡੀ ਮੈਂ ਟੋਕਦੀ ਆ, ਉਹਦਾ ਤੇ ਸੁਣਿਆ ਤੇ ਹੋਣਾ ਹੀ ਆ। ਹਰ ਇੱਕ ਨਾਨੀ ਦਾਦੀ ਸਾਰੇ ਕਹਿੰਦੇ ਆ ਹਾਣ ਨੂੰ ਹਾਣ ਪਿਆਰਾ ਹੁੰਦਾ ਵਾ। ਜੇ ਅਸੀਂ ਦੋਵੇਂ ਭੈਣਾਂ ਬਹਿ ਹੀ ਜਾਂਦੀਆਂ ਵਾ ਗੱਲਾਂ ਕਰਨ, ਤੇ ਫਿਰ ਹੁਣ ਜਿੱਥੇ ਹਾਣ ਨੇ ਹਾਣ ਨੇ ਬਹਿਣਾ ਵਾ, ਉੱਥੇ ਹੁਣ ਵਿੱਚ ਸੱਸ ਨੂੰ ਕਿੱਥੇ ਘਸਾਰ ਲੂਗਾ ਬੰਦਾ।
ਨੀ ਭੈਣਾ, ਸੱਸ ਨੂੰ ਘਸੋਰਨ ਦੀ ਨੀ ਗੱਲ ਹੁੰਦੀ। ਜਿਹੜੀ ਤੁਹਾਡੀ ਸੱਸ ਵਾ ਨਾ, ਇਹ ਕੁੜੀਆਂ 'ਚ ਕੁੜੀ ਆ ਤੇ ਬੁੱਢੀਆਂ 'ਚ ਬੁੱਢੀ ਆ। ਤੁਹਾਡੀਆਂ ਅੱਖਾਂ ਤੇ ਪੱਟੀ ਨਹੀਂ ਵੱਜੀ, ਤੁਹਾਨੂੰ ਹਲੇ ਤੱਕ ਪਤਾ ਨਹੀਂ ਲੱਗਾ ਆਪਣੀ ਸੱਸ ਦੇ ਸੁਭਾਅ ਦਾ।
ਸਾਰਾ ਪਤਾ ਲੱਗਦਾ ਵਾ, ਲੱਗਦਾ ਕਿਉਂ ਨਹੀਂ ਆ, ਪਰ ਕੁਝ ਕੁ ਟਾਈਮ ਬੰਦੇ ਨੂੰ ਆਪਸ ਵਿੱਚ ਹੀ ਬਹਿਣਾ ਚਾਹੀਦਾ ਨਾ।
ਠੀਕ ਵਾ, ਅੱਜ ਤੋਂ ਬਾਅਦਾਂ ਤੁਸੀਂ ਜਰੁੱਟ ਵੱਜਾ ਹੀ ਰਹੋ ਤੇ ਮੇਰੀ ਵੱਲੋਂ ਭਾਵੇਂ ਟੁੱਟੋ ਹੀ ਨਾ ਇੱਕ ਦੂਜੀ ਨਾਲੋਂ। ਤੇ ਰੋਟੀਆਂ ਜਿਹੜੀਆਂ ਨਾ ਉਹ ਅੱਗੇ ਵੀ ਜਾਂਦੇ ਆ ਖਾਣ, ਉਥੋਂ ਖਾ ਆਇਓ ਅੱਜ ਫੇਰ।
ਲੈ ਰੋਟੀਆਂ ਨੋਲਦੇ ਹੁਣ ਅੱਜ, ਇਹੋ ਕਸਰ ਰਹਿ ਗਈ।
ਰੋਟੀਆਂ ਸਾਡੀਆਂ ਤੇ ਰੋਜ਼ ਹੀ ਨੌਲਦੇ ਆ। ਫਿਰ ਕਹਿੰਦੇ ਬਸ ਇਹੋ ਹੀ ਆ ਵੀ ਹੁਣ ਜੇ ਅਸੀਂ ਇਹਨਾਂ ਨੂੰ ਉੱਥੇ ਵੀ ਰੈਸਟੋਰੈਂਟ 'ਚ ਵੀ ਨਾਲ ਹੀ ਲੈ ਜਾਓ, ਹਰ ਥਾਂ ਤੇ ਨਾਲ ਲੈ ਜਾਓ, ਵੀ ਮੈਂ ਪ੍ਰਿੰਸੀਪਲ ਵਾਂ, ਮੈਨੂੰ ਪੁੱਛ ਕੇ ਹੀ ਬਸ ਨਿਕਲਣਾ ਵਾ ਜੇ ਬਾਹਰੋਂ।
ਲੈ ਜੇ ਹੁਣ ਮੈਂ ਪੁੱਛ ਲਿਆ ਵਾ ਨਾ ਵੀ ਕਾਹਤੋਂ ਛੱਡਦੇ ਆ, ਤੇ ਉਹੀ ਗੱਲਾਂ ਕਰ ਗਈ ਆ ਕੱਲ੍ਹ ਵਾਲੀਆਂ ਫੇਰ ਪਹੁੰਚ ਆ ਕੇ। ਪੁੱਛੇ ਵੀ ਬੰਦਾ ਇਹਨਾਂ ਨੂੰ ਕੀ ਹੁਣ।
ਪੈਰਾਂ ਤੇ ਪਾਣੀ ਪੈਣ ਹੀ ਨਹੀਂ ਦੇਣਾ, ਪੈਰਾਂ ਤੇ ਤਾਂ ਪਾਣੀ ਪੈਣ ਹੀ ਨਹੀਂ ਦੇਣਾ, ਜੋ ਮਰਜ਼ੀ ਹੋ ਜੇ।
ਕੋਈ ਨਹੀਂ, ਇਹ ਗੱਲ ਦਾ ਜਵਾਬ ਲੈ ਕੇ ਮੈਂ ਵੀ ਛੱਡਣਾ ਵਾ ਕਿ ਛੱਡਦੀ ਕਾਹਤੋਂ ਤੁਹਾਡੇ ਦੋਵਾਂ ਤੋਂ ਵੇਖ ਵੇਖ ਕੇ।
ਬਸ ਜਵਾਬ ਤੁਸੀਂ ਲੈਣਾ ਵਾ, ਉਹਦਾ ਇਲਜ਼ਾਮ ਮੇਰੇ ਸਿਰ ਤੇ ਆਉਣਾ ਵਾ। ਮੈਂ ਤੇ ਉਹੀ ਕਹਿੰਦੀ ਆ ਤੁਹਾਨੂੰ ਵੀ ਆਪਣਾ ਹੱਕ ਲੈ ਲਓ, ਲੈ ਲਓ। ਐਡੇ ਨਹੀਂ, ਮੇਰਾ ਤਾਂ ਕਈ ਵਾਰੀ ਜੀ ਕਰਦਾ ਵਾ ਨਾ ਕਿ ਮੰਮੀ ਨੂੰ ਫੜ ਕੇ ਬੰਦਾ ਕੁੱਟ-ਕੁੱਟ ਕੇ ਪੁੱਛੇ ਇਹਨੂੰ ਵੀ ਕੀ ਗੱਲ ਵਾ।
ਚੱਲ ਮਾਂ ਵੀ ਚੱਲੀਏ ਫਿਰ, ਲੇਟ ਹੋਣੇ ਆ।
ਹੈਂ ਜਾਈਏ,
ਕਿੱਥੇ ਜਾਣਾ ਭਾਜੀ ਕਹਿਣ ਡੇ?
ਆਹੋ।
ਕਿੱਥੇ ਜਾਣਾ?
ਕਹਿੰਦੇ ਪਤਾ ਕਰ ਲਓ ਸਕੂਲ ਦਾ।
ਲੈ ਤੂੰ ਵੀ ਫਿਰ ਉਹ ਕੰਮ ਕਰਤਾ ਨਾ ਅੜੀਏ, ਜ਼ਰੂਰੀ ਹੈ ਸਕੂਲ ਲੱਗਣਾ ਦੱਸ?
ਦੀਦੀ ਕੱਲ ਨੂੰ ਜੇ ਇਹਨਾਂ ਨੇ ਸਾਨੂੰ ਪੁੱਛੋਂ ਫੜ ਕੇ ਬਾਹਰ ਕੱਢਤਾ ਤੇ ਅਸੀਂ ਕਿੱਧਰ ਨੂੰ ਜਾਣਾ?
ਮਨਪ੍ਰੀਤ ਕਿੱਦਾਂ ਦੀਆਂ ਗੱਲਾਂ ਕਰਦੀ ਬੱਚਿਆਂ ਵਾਲੀਆਂ, ਤੁਹਾਨੂੰ ਐਵੇਂ ਬਾਹਰ ਕੱਢ ਦੇਣਗੇ? ਤੁਹਾਡਾ ਘਰ ਵਿੱਚ ਹੱਕ ਨਹੀਂ ਹੈਗਾ ਕੋਈ? ਭਾਜੀ ਦਾ ਪੂਰਾ ਹਿੱਸਾ ਬਣਦਾ ਬਰਾਬਰ।
ਪਰ ਜਿੰਨਾ ਚਿਰ ਉਹ ਕਹਿੰਦੇ ਆ ਵੀ ਅਸੀਂ ਆਪਣਾ ਰੱਖਣਾ ਵਾ ਤੇ ਫਿਰ
ਚਾਹੇ ਉਹਨਾਂ ਨੇ ਆਪਣਾ ਹਿੱਸਾ ਰੱਖਣਾ ਵੀ ਨਾ, ਆਪਣਾ ਰੱਖ ਕੇ ਵੀ ਭਾਈ ਦਾ ਹੱਕ ਤੇ ਬਣਦਾ ਹੀ ਆ ਨਾ।
ਬਣਦਾ ਤਾਂ ਹੈਗਾ ਹੀ ਆ ਦੀਦੀ, ਪਰ ਫਿਰ ਵੀ
ਜੇ ਤੁਸੀਂ ਏਦਾਂ ਹੀ ਬਾਹਰ ਅੰਦਰ ਚਲ ਗਏ, ਸ- ਕੰਮਾਂ ਕਾਰਾਂ ਤੇ ਲੱਗ ਗਏ, ਤੇ ਫਿਰ ਤਾਂ ਤੁਹਾਨੂੰ ਉਹਨੇ ਕੁਛ ਵੀ ਨਹੀਂ ਦੇਣਾ, ਸਗੋਂ ਹੀ ਨਹੀਂ ਦੇਣਾ।
ਉਹ ਨਹੀਂ ਭਾਬੀ, ਉਹ ਸਮਰੀਤ ਦੇ ਸਕੂਲੇ ਲੱਗਣਾ, ਪਤਾ ਕਰਨਾ ਜੇ ਉਹ ਉੱਥੇ ਬਣੀ ਠੀਕ ਗੱਲ, ਨਹੀਂ ਨਹੀਂ।
ਆਹ ਵੇਖ ਮੈਂ ਸਮਰੀਤ ਦਾ ਹੀ ਵੇਖਣ ਡਈ ਆ ਤੇ ਮੈਂ ਕਿਹਾ ਇੱਥੇ ਹੀ ਕਰ ਲੈਨੇ ਆ, ਨਾਲੇ ਸਾਨੂੰ ਦੋਵਾਂ ਨੂੰ ਸੁੱਖ ਹੋ ਜਾਊਗਾ।
ਹਾਂ ਚਲ ਆ ਜਾ।
ਭਾਜੀ ਵੀ ਮੈਨੂੰ ਲੱਗਦਾ ਜ਼ਿਆਦਾ ਹੀ ਔਖੇ ਔਖੇ ਲੱਗਣ ਡੇ ਕੁਝ।
ਕੀ ਦੀਦੀ ਫਿਰ ਰੋਜ਼ ਰੋਜ਼ ਥੋੜਾ ਨਾ ਗੱਲਾਂ ਸੁਣੀਆਂ ਜਾਂਦੀਆਂ ਵਾ ਹਨਾ।
ਫਿਰ ਮੈਂ ਵੀ ਚੱਲ ਜਾ ਚਾਰ ਕੁ ਦਿਨ ਪੇਕੇ, ਮੰਮੀ ਕੋਲ ਚੱਲ ਜਾਣੀ ਆ ਕੁੜੀ ਨੂੰ ਲੈ ਕੇ, ਹੋਰ ਕੀ ਆ ਫਿਰ। ਮੈਂ ਇਕੱਲੀ ਨੇ ਇੱਥੇ ਕੀ ਕਰਨਾ? ਮੈਂ ਵੀ ਤਾਂ ਸਾਰਾ ਦਿਨ ਮੰਮੀ ਦੀਆਂ ਫਿਰ ਗੱਲਾਂ ਹੀ ਸੁਣਨੀਆਂ ਵਾ।
ਮੈਂ ਤਾਂ ਤੁਹਾਨੂੰ ਅੱਗੇ ਹੀ ਕਹਿੰਨੀ ਨਹੀਂ ਮੈਂ ਤਾਂ ਤੁਹਾਨੂੰ ਅੱਗੇ ਕਹਿੰਨੀ ਵੀ ਸਮਰੀਤ ਦੀ ਟੈਨਸ਼ਨ ਨਾ ਲਿਆ ਕਰੋ ਤੁਸੀਂ। ਜੇ ਤੁਸੀਂ ਸਟੈਂਡ ਲੈਣਾ ਵਾ ਨਾ, ਤੁਸੀਂ ਇਕੱਲੇ ਵੀ ਜਾ ਸਕਦੇ ਆ।
ਇਕੱਲੀ ਨਹੀਂ ਮੈਂ ਜਾਣਾ ਅੜੀਏ, ਮੈਂ ਆਪਣੀ ਕੁੜੀ ਨਾਲ ਲੈ ਕੇ ਹੀ ਜਾਣਾ, ਭਾਵੇਂ ਜੋ ਮਰਜ਼ੀ ਹੋ ਜੇ। ਜੇ ਮੈਂ ਕੁੜੀ ਇੱਥੇ ਛੱਡ ਗਈ ਤੇ ਫਿਰ ਮੇਰਾ ਕਾਹਦਾ ਸਟੈਂਡ ਰਹਿ ਜਾਣਾ ਵਾ?
ਤੇ ਜੇ ਤੁਸੀਂ ਲੈ ਗਏ ਤੇ ਫਿਰ ਇਹਨਾਂ ਨੇ ਕਹਿਣਾ ਦੋਵੇਂ ਚਲ ਗਈਆਂ ਵਾ।
ਫਿਰ ਉਹਨਾਂ ਨੂੰ ਪੋਤੀ ਦੀ ਖਿੱਚ ਤੇ ਹੋਊਗੀ ਨਾ। ਕੀ ਕਹਿੰਦੇ ਹੁੰਦੇ ਸਿਆਣੇ, ਕਹਿੰਦੇ ਨਹੀਂ ਆ, ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਲੱਗਦਾ ਵਾ।
ਪਰ ਮੈਨੂੰ ਨਹੀਂ ਲੱਗਦਾ ਦੀਦੀ ਜਿੱਥੇ ਪਰ ਦੀਦੀ ਉਹ ਵੀ ਕਈ ਥਾਵਾਂ ਤੇ ਹੀ ਲੱਗਦਾ ਹੁੰਦਾ ਵਾ। ਜਿੱਥੇ ਤੱਕ ਮੈਨੂੰ ਲੱਗਦਾ ਵਾ ਨਾ, ਤੁਹਾਨੂੰ ਇਕੱਲਿਆਂ ਨੂੰ ਜਾਣਾ ਚਾਹੀਦਾ ਵਾ। ਸਮਰੀਤ ਇੱਥੇ ਰਹੂਗੀ ਆਪੇ, ਜਦੋਂ ਸਮਰੀਤ ਰਹੂਗੀ ਤੁਹਾਡੇ ਕਰਕੇ ਤੇ ਫੇਰ ਹੀ ਤੇ ਉਹਨਾਂ ਨੂੰ ਹੋਊਗੀ, ਨਹੀਂ ਤੇ ਮੈਂ ਤੇ ਅੱਗੇ ਤੁਹਾਡੇ ਵੱਲ ਦੀ ਗੱਲ ਕਰਦੀ ਆ ਤੇ ਮੇਰੀ ਕਿਹੜਾ ਕੋਈ ਸੁਣਦਾ ਵਾ?
ਕੀ ਕਰਾਂ, ਮੈਨੂੰ ਤਾਂ ਸੱਚੀ ਅੜੀਏ ਸਮਝ ਨਹੀਂ ਆਉਂਦੀ।
ਸੁਣੂਗਾ ਤੇ ਫਿਰ ਵਾ ਨਾ ਜੇ ਜੇ ਸਮਰੀਤ ਇੱਥੇ ਰਹੂਗੀ ਤੇ।
ਜੇ ਮੈਂ ਚੱਲ ਵੀ ਜਾਂਦੀ ਆ, ਉਹ ਤੇ ਮਾਤਾ ਦਾ ਹਾਲ ਨਹੀਂ ਮੇਰੇ ਕੋਲ ਵੇਖਿਆ ਜਾਣਾ। ਉਹਨੇ ਮੇਰੇ ਮੂੰਹ ਵੱਲ ਵੇਂਦੀ ਰਿਹਾ ਕਰਨਾ ਸ਼ਦਾਈਆਂ ਵਾਂਗੂ। ਉਹ ਤੇ ਵਿਚਾਰੀ ਅੱਗੇ ਦਵਾਈਆਂ ਦੇ ਸਿਰ ਤੇ ਤੁਰੀ ਫਿਰਦੀ ਆ।
ਉਹ ਤਾਂ ਗੱਲ ਹੈਗੀ ਆ, ਪਰ ਜੇ ਮੇਰੀ ਸਲਾਹ ਮੰਨੋਗੇ ਨਾ ਤੁਸੀਂ ਤੇ ਸਮਰੀਤ ਇੱਥੇ ਹੀ ਛੱਡ ਕੇ ਜਾਇਓ ਤੇ ਮੈਂ ਉਹਨੂੰ ਵੀਡੀਓ ਕਾਲ ਕਰਾਇਆ ਕਰੂੰਗੀ ਤੁਹਾਡੇ ਨਾਲ ਗੱਲ, ਤੁਸੀਂ ਕਰ ਲਿਆ ਕਰਿਓ। ਤੇ ਇਹ ਆ ਸਮਰੀਤ ਨੂੰ ਮੈਂ ਕਹਿ ਕਹਿ ਕੇ ਸਵੇਰੇ ਵੀ ਰੋਇਆ ਕਰੂ, ਸ਼ਾਮਾਂ ਨੂੰ ਵੀ ਰੋਇਆ ਕਰੂ, ਮੇਰੀ ਮਾਂ ਲਿਆਓ, ਤੇ ਤੁਸੀਂ ਉੱਥੇ ਅੜੇ ਰਹੋ। ਫਿਰ ਆਪੇ ਤੇ ਫਿਰ ਕਹਿੰਦੇ ਨਾ ਮੂਲ ਨਾਲੋਂ ਵਿਆਜ ਪਿਆਰਾ, ਤੁਸੀਂ ਕਹਿਣ ਦੇ ਆ ਤੇ ਫੇਰ ਹੀ ਇਹਨਾਂ ਨੂੰ ਖਿੱਚ ਪਊਗੀ।
ਹਾਏ, ਮੈਨੂੰ ਲੋੜ ਹੀ ਨਹੀਂ ਇੰਨੇ ਥਾਵਾਂ ਤੇ ਧੱਕੇ ਖਾਣ ਦੀ, ਜੇ ਮੇਰਾ ਆਦਮੀ ਚੰਗਾ ਹੁੰਦਾ ਤੇ। ਆਦਮੀ ਨਾਲ ਹੀ ਬੰਦੇ ਦੀ ਬਹਾਰਾਂ ਹੁੰਦੀਆਂ ਨੇ। ਜਦੋਂ ਆਦਮੀ ਨੀ ਕੋਲ ਤੇ ਮੈਂ ਕੀ ਕਰਨਾ ਹੈ ਕੁਛ ਵੀ।
ਹੋਰ ਸਹੀ ਗੱਲ ਆ, ਪੈਸਾ ਕੱਲਾ ਨਹੀਂ ਦੀਦੀ ਕੋਈ ਵੀ ਹੁੰਦਾ, ਮਾਇਨੇ ਹੀ ਨਹੀਂ ਰੱਖਦਾ।
ਪੈਸਾ ਇਕੱਲਾ ਵੀ ਮੇਥੋਂ ਕੀ ਆ, ਕੁਛ ਵੀ ਨਹੀਂ ਇਸ ਟਾਈਮ ਹੈ ਕੁਛ।
ਨਾ ਕੁਛ ਨਹੀਂ, ਖਾਲੀ ਹੱਥ।
ਜਾਂ ਤੇ ਬੰਦੇ ਕੋਲ ਪੈਸਾ ਹੀ ਹੋਵੇ ਤਾਂ ਵੀ ਹੈ, ਹੈ ਤੇ ਕੁਛ ਵੀ ਨਹੀਂ।
ਹੂੰ
ਚੱਲ ਤੁਸੀਂ ਵੀ ਬਹੋ ਅਰਮਾਨ ਨਾਲ, ਕਿਤੇ ਨਹੀਂ ਜਾਣਾ ਜੁਣਾ।
ਕੋਈ ਨਹੀਂ ਮੈਂ ਬਹਿਨੀ ਆ, ਪਰ ਤੁਸੀਂ ਆਪਣਾ ਸੋਚਿਓ,
ਕੋਈ ਨਹੀਂ,
ਤੁਹਾਡਾ ਜਾ ਕੇ ਗੁਜ਼ਾਰਾ ਵਾ, ਕਿਉਂਕਿ ਇਦਾਂ ਕੁਛ ਨਹੀਂ ਜੇ।
ਤੂੰ ਹੁਣ ਕਿਹਾ ਵਾ ਨਾ, ਹੁਣ ਮੈਨੂੰ ਸੋਚਣ ਤੇ ਮਜਬੂਰ ਹੋ ਹੀ ਜਾਣਾ ਮੈਨੂੰ ਲੱਗਦਾ।
ਕੀ ਆ ਰੱਬਾ ਇਹਨੂੰ ਲਾ ਕੇ ਪਾਸੇ, ਸਮਝ ਨਹੀਂ ਲੱਗਦੀ ਇਹਦੀ ਜ਼ਿੰਦਗੀ ਵਿਚਾਰੀ ਦੀ ਦੀ।